8 ਦੇ ਵਿੱਚ ਮੈਂ ਸਟੰਟ ਪਵਾਇਆ ਸੀ ਹਾਰਟ।
ਅੱਛਾ ਜੀ।
ਤੇ ਸਾਨੂੰ ਲੱਗਿਆ ਵੀ ਸਾਡੇ ਕੋਈ ਖਾਣ ਪੀਣ 'ਚ ਫਰਕ ਆ, ਕਿਉਂਕਿ ਨਹੀਂ ਤਾਂ ਸਾਡਾ ਜਿਹੜਾ ਜੀਨ ਆ ਪਰਿਵਾਰ ਦਾ ਹੈ, ਜੇ ਸਾਡੇ ਬਾਪੂ ਜੀ ਅੱਜ ਵੀ 95 ਸਾਲ ਦੀ ਉਮਰ 'ਚ ਤੁਰਦੇ ਫਿਰਦੇ ਆ। ਜੀਨ ਮਗਰੋਂ ਤੁਰਿਆ, ਉਹ 'ਚ ਸ਼ੂਗਰ ਦੀ ਪ੍ਰੋਬਲਮ ਸੀ ਸਾਡੇ ਦਾਦੀ ਜੀ ਨੂੰ, ਸਾਡੇ ਬਾਪੂ ਜੀ ਨੂੰ ਤੇ ਬਾਅਦ 'ਚ ਸਾਨੂੰ।
ਅੱਛਾ ਜੀ।
ਉਹਦੇ ਕਰਕੇ ਜਦੋਂ ਕੇਅਰ ਨਹੀਂ ਸੀ ਕਰਦੇ, ਫਿਰ ਉਹਦੇ ਕਰਕੇ ਸਾਨੂੰ ਸਟੰਟ ਪਾਉਣਾ।
ਹੂੰ।
ਫਿਰ ਅਸੀਂ ਦੇਖਿਆ ਵੀ ਯਾਰ ਹੁਣ ਸਿਹਤ ਵੱਲ ਧਿਆਨ ਦਈਏ। 30 40 ਕਿੱਲੇ, 50 ਕਿੱਲੇ ਜਿੰਨੀ ਵੀ ਅਸੀਂ ਖੇਤੀ ਕਰਦਾ ਕੋਈ ਵੀ farmar, ਸਾਰੀ ਕੁਦਰਤ ਦੇ ਉੱਤੇ ਡਿਪੈਂਡ ਹੈ।
ਹੂੰ। ਜੀ।
ਕੁਦਰਤ ਕੱਲ੍ਹ ਕਈ ਜਗ੍ਹਾ ਜਿੱਦਾਂ ਤੂਫਾਨ ਆ ਕੇ ਮੱਕੀਆਂ ਖਰਾਬ ਹੋ ਗਈਆਂ, ਹੋਰ ਕਾਫੀ ਫਸਲਾਂ ਖਰਾਬ ਹੋ ਗਈਆਂ।
ਹੂੰ। ਜੀ।
ਕੁਦਰਤ ਕਦੇ ਵੀ ਤੁਹਾਡੀ ਫਸਲ ਨੂੰ ਖਰਾਬ ਕਰ ਸਕਦੀ। ਇੱਕ ਕਿੱਲਾ ਅਸੀਂ ਆਪਣੇ ਵਾਸਤੇ ਨਹੀਂ ਬੀਜ ਸਕਦੇ।
ਜੀ।
ਹੈਲਥ ਇੰਸ਼ੋਰੈਂਸ ਕਰਾਈ ਸੀ, ਉਦੋਂ ਚੈੱਕਅਪ ਕਰਾਇਆ, ਮੇਰੇ ਹਾਰਟ ਦੀ ਪੰਪਿੰਗ ਪੂਰੀ ਹੈ ਤੇ ਸਾਰਾ ਕੁਛ ਠੀਕ ਆ, ਕੋਈ ਦਿੱਕਤ ਨਹੀਂ ਕਿਤੇ ਵੀ।
ਅੱਛਾ ਜੀ। ਅੱਛਾ ਜੀ। ਤੇ ਫਿਰ ਉਹਦੇ ਵਿੱਚ ਤੁਸੀਂ ਕੀ ਕੀ ਉਗਾਉਂਦੇ ਹੋ 3 ਕਿੱਲਿਆਂ ਦੇ ਵਿੱਚ?
ਉਹਦੇ ਵਿੱਚ ਅਸੀਂ ਕਣਕ ਉਗਾਉਂਦੇ ਹਾਂ ਜੀ।
ਹੂੰ।
ਕਣਕ ਤੋਂ ਬਾਅਦ ਫਿਰ ਡੰਗਰਾਂ ਵਾਸਤੇ ਚਾਰਾ, ਕੁਛ ਪਹਿਲਾਂ ਵੀ ਚਾਰਾ, ਕਿਉਂਕਿ ਜਿਹੜਾ ਅਸੀਂ ਦੁੱਧ ਪੀਣਾ ਉਹ ਵੀ ਤਾਂ ਫਿਰ ਉਹ ਨਾ ਆਵੇ ਜੀ ਪੱਠਿਆਂ ਦੇ ਵਿੱਚ ਸਾਡੇ ਜ਼ਹਿਰ ਆਊਗਾ ਤੇ ਫਿਰ ਉਹ ਵੀ ਤਾਂ ਸਾਡੇ ਅੰਦਰ ਹੀ ਜਾਊਗਾ।
ਅੱਛਾ ਜੀ। ਹੂੰ। ਹੂੰ।
ਜਿਹੜਾ ਹੈਗਾ ਨਾ ਆਪਣੇ ਵੀ ਆਪਣੀ ਉਹ ਤਰਾਸਦੀ ਪੰਜਾਬੀਆਂ ਦੀ, ਉਹ ਇਹ ਆ ਵੀ ਅਸੀਂ ਪੱਠੇ ਜਿੱਥੇ ਬੀਜਦੇ ਹਾਂ ਸਾਰਿਆਂ ਨਾਲੋਂ ਹਲਕੀ ਜਗ੍ਹਾ 'ਚ ਬੀਜਦੇ ਹਾਂ।
ਹੂੰ। ਹੂੰ। ਅੱਛਾ।
ਕਹਿੰਦਾ ਜਦ ਸਾਡੇ ਖੇਤ 'ਚ ਕੱਖ ਨਹੀਂ ਹੈਗਾ ਤੇ ਡੰਗਰਾਂ ਦੇ ਅੰਦਰ ਜਿਹੜੇ ਤੱਤਾਂ ਦੀ ਘਾਟ ਆਊਗੀ ਆਊਗੀ, ਤੱਤ ਕਿੱਥੋਂ ਆਉਣੇ?
ਹੂੰ।
ਕਹਿੰਦਾ ਖੇਤ 'ਚੋਂ, ਪੱਠਿਆਂ 'ਚੋਂ।
ਹੂੰ। ਹੂੰ।
ਜਾਂ ਤੁਹਾਡੇ ਖੇਤ 'ਚ ਕੁਛ ਨਹੀਂ, ਤੁਹਾਡੇ ਪੱਠਿਆਂ 'ਚ ਕੀ ਆਊ, ਤੁਹਾਡੇ ਡੰਗਰਾਂ 'ਚ ਕੀ ਜਾਊਗਾ?
ਹੂੰ। ਹੂੰ। ਹੁਣ ਜਿਵੇਂ ਅਕਸਰ ਹੀ ਅਸੀਂ ਚਰਚਾ ਵੀ ਹੁੰਦੀ ਰਹਿੰਦੀ ਹੈ, ਬਹੁਤ ਥਾਵਾਂ ਤੇ ਖਬਰਾਂ ਵੀ ਸੁਣਦੇ ਹਾਂ ਕਿ ਜਿਹੜੇ ਜਿਵੇਂ ਰੇਹਾਂ ਸਪਰੇਆਂ ਫਸਲਾਂ ਤੇ ਕੀਤੀਆਂ ਜਾਂਦੀਆਂ, ਜਿਵੇਂ ਤੁਸੀਂ ਔਰਗੈਨਿਕ ਵੱਲ ਮੁੜੇ, ਵੀ ਉਹ ਸਰੀਰ ਨੂੰ ਨੁਕਸਾਨ ਪਹੁੰਚਾਉਂਦੀ ਹੈ।
ਬਿਲਕੁਲ ਉਹ ਪਚਾਉਂਦੀਆਂ ਤਾਂ ਹੈਗੀਆਂ, ਪਰ ਪੰਜਾਬ ਦੇ ਵਿੱਚ ਇੰਨੀ ਜ਼ਿਆਦਾ ਉਹ ਨਹੀਂ ਹੁੰਦੀ ਯੂਜ਼ ਪੈਸਟੀਸਾਈਡ ਜਾਂ ਆਪਣਾ ਖਾਦਾਂ ਜਿੰਨੀਆਂ ਬਾਹਰ ਕਰਦੇ ਨੇ।
ਹੂੰ। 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 ਜੀ।
ਉਹਦਾ ਕਾਰਨ ਇਹ ਆ ਵੀ ਮੈਂ ਇਟਲੀ 'ਚ ਜਾ ਕੇ ਦੇਖਿਆ, ਉੱਥੇ ਆਪਣੇ ਨਾਲੋਂ ਜ਼ਿਆਦਾ ਖਾਦ ਤੇ ਜ਼ਿਆਦਾ ਪੈਸਟੀਸਾਈਡ ਵਰਤਦੇ ਆ, ਪਰ ਉਹ ਟਾਈਮਲੀ ਵਰਤਦੇ ਆ।
ਹੂੰ। ਹੂੰ। ਅੱਛਾ ਜੀ।
ਮੌਕੇ 'ਤੇ ਜਾ ਕੇ ਕੋਈ ਕਹਿੰਦਾ ਮੈਂ ਤੇਲੇ ਦੀ ਕਰਤੀ, ਕੋਈ ਕਹਿੰਦਾ ਮੈਂ ਸੁੰਡੀ ਦੀ ਕਰਤੀ, ਉਹ ਸਪਰੇਹਾਂ ਦੀ ਲੋੜ ਹੀ ਨਹੀਂ ਹੈਗੀ ਕਣਕ ਨੂੰ।
ਹੂੰ।
ਈਵਨ ਇੱਕ ਸਾਡੇ ਪਿੰਡ ਦਾ ਹੀ ਮੈਂ ਦੇਖਿਆ farmar, ਉਹ ਸਪਰੇਅ ਕਰੇ ਆਪਣੇ ਕਣਕ 'ਤੇ।
ਜੀ।
ਮੈਂ ਕਿਹਾ ਯਾਰ ਕਾਹਦੀ ਸਪਰੇਅ ਕਰਦਾ?
ਹੂੰ।
ਕਹਿੰਦਾ ਕਣਕ 'ਤੇ ਸੁੰਡੀ ਬਹੁਤ ਆਈ ਹੋਈ ਹੈ।
ਹੂੰ।
ਮੈਂ ਕਿਹਾ ਯਾਰ ਮੈਨੂੰ ਵੀ ਦਿਖਾ ਦੇ, ਸਾਡੀ ਕਣਕ 'ਤੇ ਆਈ ਨਹੀਂ ਸਾਡੀ।
ਹਾਂਜੀ।
ਤੇ ਉਹਨੇ ਇੱਕ ਚੱਕਿਆ, ਮੈਨੂੰ ਕਹਿੰਦਾ ਆਹ ਦੇਖੋ ਕਾਲੇ ਰੰਗ ਦੀ ਸੁੰਡੀ ਹੈ।
ਹੂੰ।
ਮੈਂ ਕਿਹਾ ਭਰਾਵਾ ਇਹ ਸੁੰਡੀ ਨਹੀਂ ਹੈਗੀ, ਇਹ ਤੇਲਾ ਖਾਣ ਵਾਲੀ ਲੇਡੀ ਬੀਟਲ ਦੇ ਬੱਚੇ ਨੇ, ਤੁਸੀਂ ਇਹਨਾਂ ਨੂੰ ਮਾਰ ਰਹੇ ਹੋ।
ਹੂੰ। ਅੱਛਾ ਜੀ। ਹੂੰ।
ਜਿਹਨੇ ਤੁਹਾਡਾ ਸਪਰੇਅ ਦਾ ਕੰਮ ਕਰਨਾ ਸੀ ਉਹਨੂੰ ਮਾਰ ਰਹੇ ਹੋ।
ਹੂੰ। ਤੇ ਸਰ ਇੱਕ ਜਿਵੇਂ ਬਹੁਤ ਸਾਰੇ ਲੋਕਾਂ ਨੂੰ ਇਹ ਭੁਲੇਖਾ ਹੁੰਦਾ ਵੀ ਜਿਵੇਂ ਤੁਸੀਂ ਕਿਹਾ organic kheti ਤੇ ਹਾਈਬ੍ਰਿਡ, ਇਹਦੇ 'ਚ ਕੋਈ ਫਰਕ ਹੁੰਦਾ?
ਹਾਈਬ੍ਰਿਡ ਦੇ ਵਿੱਚ ਕੋਈ ਬਾਹਰੋਂ ਜੀਨ ਲਿਆ ਕੇ ਨਹੀਂ ਪਾਇਆ ਜਾਂਦਾ।
ਹੂੰ।
ਹਾਈਬ੍ਰਿਡ ਤਾਂ ਇੱਕ ਦੋ ਜਿਹੜੀਆਂ ਵਧੀਆ ਨਸਲਾਂ ਨੇ ਉਹਨਾਂ ਦਾ ਕ੍ਰਾਸ ਆ।
ਹੂੰ। ਹੂੰ।
ਮੇਲ ਫੀਮੇਲ ਦਾ ਕ੍ਰਾਸ ਹੈ, ਹਾਈਬ੍ਰਿਡ ਤਾਂ ਹੋਰ ਕੁਝ ਨਹੀਂ ਹੈ।
ਜੀ, ਉਹਨਾਂ ਨੂੰ ਜਾਗਰੂਕ ਕਿਵੇਂ ਕੀਤਾ ਜਾ ਸਕਦਾ ਵੀ ਜਿਵੇਂ ਇਹਨਾਂ ਨੂੰ ਨਹੀਂ ਪਤਾ, ਬਹੁਤ ਸਾਰੇ ਕਿਸਾਨ ਹੋਣਗੇ ਉਹ ਜੇ ਜਿਨ੍ਹਾਂ ਨੂੰ ਨਹੀਂ ਪਤਾ ਹੋਣਾ ਇਹਨਾਂ ਚੀਜ਼ਾਂ ਦਾ।
ਬਿਲਕੁਲ ਬਹੁਤ ਜ਼ਿਆਦਾ ਨੇ ਜੀ, ਪਰ ਇੱਥੇ ਸਾਡੀ ਤਰਾਸਦੀ ਇਹ ਆ, ਜੇ ਕੋਈ ਦੱਸਣਾ ਚਾਹੁੰਦਾ ਅਸੀਂ ਉਹਨੂੰ ਸੁਣਨ ਨੂੰ ਵੀ ਤਿਆਰ ਨਹੀਂ।
ਤੁਸੀਂ ਇਹਨੂੰ ਅੱਗੇ ਵਧਾਉਣ ਦੀ ਸੋਚੀ ਵੀ ਜਿਵੇਂ ਹੁਣ ਤੁਹਾਨੂੰ ਲੱਗ ਰਿਹਾ ਕਿ ਤੁਹਾਨੂੰ ਵਧੀਆ ਰਿਜ਼ਲਟ ਮਿਲ ਰਹੇ ਆ?
ਅਸੀਂ ਵਧੀਆ ਰਿਜ਼ਲਟ ਮਿਲ ਰਿਹਾ, ਅਸੀਂ ਇਹਨੂੰ ਅੱਗੇ ਇਸ ਕਰਕੇ ਨਹੀਂ ਵਧਾ ਰਹੇ ਕਿਉਂਕਿ ਜਿੰਨੀ ਅਸੀਂ ਜ਼ਿਆਦਾ ਕਰਾਂਗੇ ਉਨੇ ਖਰੀਦਦਾਰ ਨਹੀਂ ਮਿਲਣਗੇ।
ਅੱਛਾ ਜੀ।
ਇੱਕ ਤਾਂ ਪ੍ਰੋਡਕਸ਼ਨ ਅੱਧੀ ਰਹਿ ਜੂਗੀ। ਜੇ ਮੰਨ ਲਓ ਵੀ ਸਾਰਾ ਪੰਜਾਬ ਔਰਗੈਨਿਕ ਕਰਨ ਲੱਗ ਜਾਏ, ਕਣਕ ਤਾਂ ਹੁਣ ਨਹੀਂ ਪੂਰੀ ਹੁੰਦੀ, ਮੁੜ ਕੇ ਕਿੱਥੋਂ ਦੇਸ਼ ਖਾਊਗਾ ਕੀ?
ਤੇ ਤੁਹਾਡੇ ਤੋਂ ਸੇਧ ਲੈ ਕੇ ਜਿਵੇਂ ਤੁਹਾਡੇ ਆਸੇ-ਪਾਸੇ ਵਾਲੇ ਪਿੰਡਾਂ ਦੀ ਗੱਲ ਕਰ ਲਈਏ ਜਾਂ ਤੁਹਾਡੇ ਹੀ ਪਿੰਡ ਦੀ ਗੱਲ ਕਰ ਲਈਏ, ਕਿੰਨੇ ਕੁ ਲੋਕ ਹੋਰ ਅਵੇਅਰ ਹੋਏ ਆ ਇਸ ਪਾਸੇ ਵੱਲ?
ਨਹੀਂ, ਤੁਹਾਨੂੰ ਦੱਸਿਆ ਨਹੀਂ, ਅਸੀਂ ਤਾਂ ਸੁਣਦੇ ਹੀ ਨਹੀਂ ਹੈਗੇ ਇਸ ਤੱਕ ਕਿਸੇ ਦੀ। ਜਾਣੀ ਇੱਕ ਗੱਲ ਸਾਡੇ ਜ਼ਰੂਰ ਬਹੁਤ ਵਧੀਆ ਵੀ ਅਸੀਂ ਪਿੰਡ ਨੂੰ ਬਰਨ ਫ੍ਰੀ ਕਰਤਾ।
ਅੱਛਾ। ਹੂੰ।
ਸਾਡੇ ਪਿੰਡ ਅੱਗ ਨਹੀਂ ਲਾਉਂਦਾ ਕੋਈ ਵੀ। ਜਿੰਨਾ ਕੰਮ ਉੱਥੇ ਲੋਕ ਕਰਦੇ ਨੇ ਫੋਰਨ ਦੇ ਵਿੱਚ, ਜੇ ਉਦੋਂ 20% ਵੀ ਇੱਥੇ ਆਪਣੇ ਕੰਮ ਕਰ ਲੈਣ ਜਾਂ ਆਪਣੇ ਕੰਮ ਤੇ ਨਿਗਰਾਨੀ ਉਹ ਕਰ ਲੈਣ ਤਾਂ ਵੀ ਕਾਮਯਾਬ ਆ।
ਹੂੰ। ਹੂੰ।
ਕੋਈ ਬੰਦਾ ਇਹੋ ਜਿਹਾ ਨਹੀਂ ਹੈਗਾ ਜਿਹੜਾ ਪੰਜਾਬ 'ਚ 2 ਕਿੱਲੇ ਵਾਲਾ ਵੀ ਭੁੱਖਾ ਮਰੂ। ਤੇ ਹੁਣ ਬਹੁਤ ਲੋਕਾਂ ਦੇ ਫੋਨ ਆਉਂਦੇ, ਕਿਉਂਕਿ ਉਹ ਵੀਡੀਓ ਸਾਡੀਆਂ ਫੁੱਲਾਂ ਵਾਲੀਆਂ ਵੀ ਪਈਆਂ ਨੇ, ਬਹੁਤ ਲੋਕਾਂ ਨੇ ਜੀ ਅਸੀਂ ਫੁੱਲ ਬੀਜਣੇ ਆ।
ਹੂੰ।
ਮੈਂ ਕਹਿਣਾ ਪਹਿਲਾਂ ਵੇਚੇਗਾ ਕਿੱਥੇ ਇਹ ਦੱਸ।
ਹੂੰ। ਓਕੇ, ਮੰਡੀਕਰਨ ਤੁਹਾਨੂੰ ਪਹਿਲਾਂ ਮੰਡੀਕਰਨ।
ਮੰਡੀਕਰਨ ਤੁਹਾਨੂੰ ਪਹਿਲਾਂ ਚੀਜ਼ ਤਾਂ ਜਦ ਮਰਜ਼ੀ ਪੈਦਾ ਕਰ ਲਓ।
ਹੂੰ।
ਤੁਸੀਂ ਜਿਹੜੀ ਮਗਰ ਫਸਲ ਬੀਜਦੇ ਹੋ ਪਹਿਲਾਂ ਉਹ ਆਪਣੀ ਬੀਜੀ ਦਾ ਥੋੜ੍ਹੇ ਤੋਂ ਟਰਾਈ ਕਰ ਲਓ, ਜਾਂ ਤੁਹਾਡਾ ਮੰਡੀਕਰਨ ਹੋਣ ਲੱਗ ਗਿਆ ਤੁਸੀਂ ਆਪਣਾ ਉਧਰ ਤੁਰ ਪਓ।
ਜੀ। ਹੂੰ। ਹੂੰ।
ਉਹਦੇ 'ਚ ਥੋੜ੍ਹਾ ਜਿਹਾ ਕੀ ਸੀ ਨਾ, ਫੁੱਲਾਂ ਵਾਲੇ ਕੰਮ 'ਚ ਇਹ ਸੀ, ਉਹਦਾ ਕਦੇ ਤਾਂ 20 ਰੁਪਈਏ ਹੋ ਜਾਂਦੇ ਨੇ ਕਿੱਲੋ, ਕਦੇ 200 ਰੁਪਈਏ ਕਿੱਲੋ,
ਹੂੰ। ਹੂੰ। ਅੱਛਾ ਜੀ।
ਅਪ ਐਂਡ ਡਾਊਨ ਜ਼ਿਆਦਾ ਸੀ। ਉਹ ਬੰਦੇ ਨੂੰ ਫਿਰ ਉੱਥੇ ਹੱਬ ਬਣਾਉਣੀ ਪੈਣੀ ਹੈ ਵੀ ਸਾਰੇ ਫੁੱਲਾਂ ਵਾਲੇ ਤੁਹਾਡੇ ਕੋਲ ਆਉਣ, ਤੁਹਾਡੇ ਕੋਲ ਸਾਰਾ ਸਾਲ ਫੁੱਲ ਹੁੰਦਾ ਹੋਵੇ ਤਾਂ ਤੁਹਾਡੇ ਕੋਲ ਫੁੱਲਾਂ ਵਾਲੇ ਦੀ ਮੰਡੀ ਲੱਗਣੀ ਹੈ।
ਹੂੰ। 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 ਥੋੜ੍ਹੀ ਪੈਲੀ ਹੈ ਜਿਹਦੇ ਕੋਲੋਂ ਵਧੀਆ ਇਨਕਮ ਲੈ ਸਕਦਾ।
ਸਭ ਤੋਂ ਪਹਿਲਾਂ ਤਾਂ ਕਿਸਾਨ ਨੂੰ ਆਪਣੇ ਕੰਮ 'ਤੇ ਧਿਆਨ ਦੇਣਾ ਚਾਹੀਦਾ।
ਹੂੰ।
ਆਹ ਵੋਟਾਂ ਵਾਲੇ ਆ ਗਏ, ਆਹ ਥਾਣੇ ਚਲੇ ਗਿਆ ਫਲਾਨੇ, ਇਹ ਕੰਮ ਛੱਡ ਦੇਣੇ ਚਾਹੀਦੇ।
ਹੂੰ। ਜੀ।
ਕਿਉਂਕਿ ਜੇ ਹੁਣ ਮੰਨ ਲਓ ਵੀ ਅਸੀਂ ਰੇਹ ਸਪਰੇਅ ਵਾਲੀ ਕਣਕ ਪੈਦਾ ਕਰਦੇ ਹਾਂ ਅਤੇ ਉਹ ਮੰਨ ਕੇ ਚੱਲੋ ਵੀ ਸਾਡੀ 20 ਕੁਆਂਟਲ ਨਿਕਲੀ ਅਤੇ 2400 ਨੂੰ ਵਿਕੀ, 48,000 ਦੀ ਹੋਈ।
ਹੂੰ। ਹੂੰ। ਜੀ।
ਇਹ ਸਾਡੀ 10 ਕੁਆਂਟਲ ਨਿਕਲੀ, 60 ਰੁਪਈਏ ਵੇਚਣੀ ਹੈ, 60,000 ਦੀ ਹੋਈ।
ਹੂੰ।
ਮੇਰਾ ਗੰਨਾ ਔਰਗੈਨਿਕ ਆ ਜੀ, ਜਦ ਕਿ ਇਹ ਗੰਨਾ ਕੁਦਰਤੀ ਔਰਗੈਨਿਕ ਆ,
ਹੂੰ। ਹੂੰ।
ਕਿਉਂਕਿ ਗੰਨਾ ਅਸੀਂ ਬੀਜਦੇ ਹਾਂ ਫਰਵਰੀ ਮਾਰਚ ਦੇ ਵਿੱਚ,
ਜੀ।
ਜੂਨ ਜੁਲਾਈ ਤੋਂ ਬਾਅਦ ਕੋਈ ਗੰਨੇ 'ਚ ਨਾ ਰਿਓ ਪਾਉਂਦਾ ਨਾ ਸਪਰੇਅ ਕਰਦਾ,
ਹੂੰ। ਹੂੰ।
ਕਿਉਂਕਿ ਗੰਨਾ ਬੰਦੇ ਨਾਲ ਉੱਚਾ ਹੋ ਜਾਂਦਾ ਅਤੇ ਉਹ ਨਹੀਂ ਪਾਉਂਦੇ।
ਹੂੰ। ਹੂੰ।
ਅਤੇ ਉਹਦਾ ਅਸੀਂ ਗੁੜ ਕੱਢਦੇ ਹਾਂ ਜਾ ਕੇ ਦਸੰਬਰ 'ਚ,
ਹੂੰ।
5-6 ਮਹੀਨੇ ਲੰਘ ਗਏ, ਉਹ 'ਚ ਕੋਈ ਨਾ ਕਿਸੇ ਨੇ ਕੋਈ ਰਿਓ ਪਾਇਆ ਨਾ ਕਿਸੇ ਨੇ ਕੋਈ ਸਪਰੇਅ ਕੀਤੀ।
ਹੂੰ।
ਐਡਾ ਕੋਈ ਵੀ ਦਵਾਈ ਨਹੀਂ ਹੈਗੀ ਜਾਂ ਰਿਓ ਨਹੀਂ ਹੈਗਾ ਜਿਹਦਾ 6 ਮਹੀਨੇ ਤੋਂ ਵੱਧ ਰੈਜ਼ੀਡਿਊ ਹੋਵੇ।
ਓਕੇ।
ਇਹ ਲੋਕਾਂ ਨੂੰ ਔਰਗੈਨਿਕ ਗੁੜ ਦੇ ਨਾਂ 'ਤੇ ਮੂਰਖ ਬਣਾਇਆ ਜਾ।
ਹੂੰ।
ਤੁਸੀਂ ਜੁੜੇ ਹੋ Nirpakh Post ਦੇ ਨਾਲ ਤੇ ਮੈਂ ਹਾਂ ਤੁਹਾਡੇ ਨਾਲ ਰਾਜਵਿੰਦਰ ਕੌਰ। ਅੱਜ ਅਸੀਂ ਪਹੁੰਚੇ ਆ ਪਿੰਡ ਦੇਵਾਲਾ, ਜਿੱਥੇ ਅਸੀਂ ਤੁਹਾਡੀ ਮੁਲਾਕਾਤ ਇੱਕ ਸਫਲ ਕਿਸਾਨ ਦੇ ਨਾਲ ਕਰਵਾਵਾਂਗੇ ਜੋ ਕਿ organic kheti ਦੇ ਨਾਲ ਜੁੜੇ ਹੋਏ ਆ ਤੇ 2008 ਦੇ ਵਿੱਚ ਉਹਨਾਂ ਨੇ organic kheti ਸ਼ੁਰੂ ਕੀਤੀ ਹੈ। ਕੀ ਕੀ ਬਣਾਉਂਦੇ ਆ ਉਹ ਵੀ ਉਹਨਾਂ ਤੋਂ ਜਾਣਾਂਗੇ ਤੇ ਵੱਡੀ ਗੱਲ ਇਹ ਹੈ ਕਿ ਉਹਨਾਂ ਨੂੰ ਬੈਸਟ farmar ਅਵਾਰਡ ਵੀ ਮਿਲ ਚੁੱਕਾ ਹੈ। ਉਹਨਾਂ ਤੋਂ ਬਾਅਦ ਹੁਣ ਉਹਨਾਂ ਦੇ ਬੇਟੇ ਨੂੰ ਵੀ ਇਹ ਅਵਾਰਡ ਹਾਸਲ ਹੋ ਚੁੱਕਾ ਹੈ ਤੇ ਬਹੁਤ ਥਾਵਾਂ ਤੇ ਉਹਨਾਂ ਨੂੰ ਸਨਮਾਨਿਤ ਵੀ ਕੀਤਾ ਜਾ ਚੁੱਕਾ। ਉਹਨਾਂ ਦੇ ਸਫ਼ਰ ਬਾਰੇ ਵੀ ਜਾਣਾਂਗੇ ਤੇ ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਮੇਰੇ ਨਾਲ ਨੇ ਸਫਲ ਕਿਸਾਨ, ਰਿਪੀਟ ਕਰ ਰਹੀ ਥੀ, ਮੇਰੇ ਨਾਲ ਨੇ ਸਫਲ ਕਿਸਾਨ ਸੁਖਜੀਤ ਸਿੰਘ ਜੀ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਤੁਹਾਡਾ ਸਵਾਗਤ ਹੈ Nirpakh Post ਤੇ।
ਜੀ।
ਸਰ, ਸਭ ਤੋਂ ਪਹਿਲਾਂ ਤਾਂ ਆਪਾਂ ਜਿਹੜੀ ਤੁਹਾਡੀ ਜਰਨੀ ਹੈ organic kheti ਦੀ, ਉਹਦੇ ਬਾਰੇ ਜਾਣਨਾ ਚਾਹਾਂਗੇ ਕਿ ਤੁਸੀਂ ਕਦੋਂ ਸ਼ੁਰੂ ਕੀਤਾ, ਕਿਵੇਂ ਤੁਹਾਡਾ ਇਸ ਪਾਸੇ ਆਉਣਾ ਹੋਇਆ?
ਜੀ ਜੀ। ਅਸੀਂ 2008 'ਚ ਸ਼ੁਰੂ ਕੀਤਾ ਸੀ ਜੀ।
ਜੀ।
ਉਹਦਾ ਕਾਰਨ ਵੀ ਇਹ ਸੀ ਵੀ 2008 ਦੇ ਵਿੱਚ ਮੈਂ ਸਟੰਟ ਪਵਾਇਆ ਸੀ ਹਾਰਟ, ਅਤੇ ਸਾਨੂੰ ਲੱਗਿਆ ਵੀ ਸਾਡੇ ਕੋਈ ਖਾਣ ਪੀਣ 'ਚ ਫਰਕ ਆ, ਕਿਉਂਕਿ ਨਹੀਂ ਤਾਂ ਸਾਡਾ ਜਿਹੜਾ ਜੀਨ ਆ ਪਰਿਵਾਰ ਦਾ ਇਹੋ ਜਿਹਾ, ਸਾਡੇ ਬਾਪੂ ਜੀ ਅੱਜ ਵੀ 95 ਸਾਲ ਦੀ ਉਮਰ 'ਚ ਤੁਰਦੇ ਫਿਰਦੇ ਆ, ਵੀ ਇੰਨੀ ਛੋਟੀ ਉਮਰ 'ਚ।
ਅੱਛਾ ਜੀ। ਅੱਛਾ ਜੀ।
ਪਰ ਸਾਡੀ ਉਹ ਪ੍ਰੋਬਲਮ ਸੀ ਵੀ ਸਾਡੀ ਜਿਹੜੀ ਆਪਣਾ ਜੀਨ ਮਗਰੋਂ ਤੁਰਿਆ, ਉਹ 'ਚ ਸ਼ੂਗਰ ਦੀ ਪ੍ਰੋਬਲਮ ਸੀ ਸਾਡੇ ਦਾਦੀ ਜੀ ਨੂੰ, ਸਾਡੇ ਬਾਪੂ ਜੀ ਨੂੰ ਅਤੇ ਬਾਅਦ 'ਚ ਸਾਨੂੰ।
ਅੱਛਾ ਜੀ।
ਉਹਦੇ ਕਰਕੇ ਜਦੋਂ ਕੇਅਰ ਨਹੀਂ ਸੀ ਕਰਦੇ, ਫਿਰ ਉਹਦੇ ਕਰਕੇ ਸਾਨੂੰ ਸਟੰਟ ਪਾਉਣਾ।
ਹੂੰ
ਫਿਰ ਅਸੀਂ ਦੇਖਿਆ ਵੀ ਯਾਰ ਹੁਣ ਸਿਹਤ ਵੱਲ ਧਿਆਨ ਦਈਏ,
ਹੂੰ।
ਅਤੇ ਉਹ ਤੋਂ ਸਟੰਟ ਪਾਉਣ ਤੋਂ ਬਾਅਦ ਅਸੀਂ ਕਿਹਾ ਵੀ ਅਸੀਂ ਤਾਂ ਔਰਗੈਨਿਕ ਕਰਨਾ, ਬਸ 1 ਏਕੜ ਤੋਂ ਅਸੀਂ ਸ਼ੁਰੂ ਕਰ ਲਿਆ।
ਅੱਛਾ ਜੀ। ਅੱਛਾ ਜੀ।
ਸਾਡੀ ਪਹਿਲੇ ਸਾਲ ਉੱਥੇ ਜਿੱਥੇ ਕਣਕ 20 ਕੁਆਂਟਲ ਆਉਂਦੀ ਹੁੰਦੀ ਸੀ, ਕਣਕ ਆਈ 8 ਕੁਆਂਟਲ।
ਹੂੰ। ਅੱਛਾ ਜੀ।
ਲੋਕਾਂ ਨੇ ਸਾਨੂੰ ਬਹੁਤ ਮਖੌਲ ਕੀਤਾ ਵੀ ਇਹ ਜੀ ਬੋ ਜੀ, ਇਹ ਬੜੇ ਯੂਨੀਵਰਸਿਟੀ ਵਾਲੇ ਬਣ ਗਏ ਜੀ, ਇਹ ਹੋ ਗਿਆ ਫਲਾਨਾ ਹੋ ਗਿਆ।
ਅੱਛਾ ਜੀ।
ਅਸੀਂ ਕਿਹਾ ਵੀ ਕੁਛ ਨਹੀਂ, ਦੇਖੋ ਅਸੀਂ 30 30 40 ਕਿੱਲੇ 50 ਕਿੱਲੇ ਜਿੰਨੀ ਵੀ ਅਸੀਂ ਖੇਤੀ ਕਰਦੇ, ਕੋਈ ਵੀ farmar, ਸਾਰੀ ਕੁਦਰਤ ਦੇ ਉੱਤੇ ਡਿਪੈਂਡ ਹੈ।
ਹੂੰ। ਜੀ।
ਕੁਦਰਤ ਕੱਲ੍ਹ ਕਈ ਜਗ੍ਹਾ ਜਿੱਦਾਂ ਤੂਫਾਨ ਆ ਕੇ ਮੱਕੀਆਂ ਖਰਾਬ ਹੋ ਗਈਆਂ, ਹੋਰ ਕਾਫੀ ਫਸਲਾਂ ਖਰਾਬ ਹੋਈਆਂ, ਕੁਦਰਤ ਕਦੇ ਵੀ ਤੁਹਾਡੀ ਫਸਲ ਨੂੰ ਖਰਾਬ ਕਰ ਸਕਦੀ।
ਹੂੰ। ਜੀ।
ਇੱਕ ਕਿੱਲਾ ਅਸੀਂ ਆਪਣੇ ਵਾਸਤੇ ਨਹੀਂ ਬੀਜ ਸਕਦੇ।
ਜੀ।
ਤਾਂ ਅਸੀਂ ਇਸ ਸੋਚਣਾ ਸ਼ੁਰੂ ਕੀਤਾ ਸੀ ਵੀ ਅਸੀਂ ਬਿਲਕੁਲ ਜ਼ਹਿਰ ਮੁਕਤ ਚੀਜ਼ ਖਾਣੀ।
ਅੱਛਾ ਜੀ।
ਔਰ ਤੁਹਾਨੂੰ ਦੱਸਦਾ ਵੀ 2008 ਦੇ ਵਿੱਚ ਸਟੰਟ ਪਵਾਇਆ ਸੀ ਮੈਂ। ਕਈ ਲੋਕ ਕਹਿੰਦੇ 5-4 ਸਾਲ ਬਾਅਦ ਸਟੰਟ, ਕੋਈ 10 ਸਾਲ ਬਾਅਦ ਕਹਿੰਦਾ, ਪਰ ਮੈਂ ਹੁਣ ਹੈਲਥ ਇੰਸ਼ੋਰੈਂਸ ਕਰਾਈ ਸੀ, ਉਦੋਂ ਚੈੱਕਅਪ ਕਰਾਇਆ, ਮੇਰੇ ਹਾਰਟ ਦੀ ਪੰਪਿੰਗ ਪੂਰੀ ਹੈ ਅਤੇ ਸਾਰਾ ਕੁਛ ਠੀਕ ਆ, ਕੋਈ ਦਿੱਕਤ ਨਹੀਂ ਕਿਤੇ ਵੀ।
ਹੂੰ ਹੂੰ। ਅੱਛਾ ਜੀ। ਅੱਛਾ ਜੀ। ਅੱਛਾ ਜੀ। ਤੇ ਤੁਸੀਂ ਕਿੰਨੇ ਕਿੱਲਿਆਂ ਦੀ ਕਰਦੇ ਹੋ organic kheti ਟੋਟਲ?
ਅਸੀਂ 1 ਕਿੱਲਿਆਂ ਤੋਂ ਸ਼ੁਰੂ ਕਰਕੇ 3 ਕਿੱਲਿਆਂ ਤੱਕ ਲੈ ਕੇ ਗਏ ਹਾਂ ਹਜੇ ਤੱਕ ਇਹਨੂੰ।
ਅੱਛਾ ਜੀ, 3 ਕਿੱਲਿਆਂ ਤੱਕ।
ਹਾਂਜੀ, ਉਹ ਤਿੰਨੇ ਕਿੱਲੇ ਸਾਡੇ ਆਪਣੀ punjab ਐਗਰੋ ਕੋਲ ਰਜਿਸਟਰਡ ਵੀ ਹੈਗੇ।
ਓਕੇ। ਤੇ ਫਿਰ ਉਹਦੇ ਵਿੱਚ ਤੁਸੀਂ ਕੀ ਕੀ ਉਗਾਉਂਦੇ ਹੋ 3 ਕਿੱਲਿਆਂ ਦੇ ਵਿੱਚ?
ਉਹਦੇ ਵਿੱਚ ਅਸੀਂ ਕਣਕ ਉਗਾਉਂਦੇ ਹਾਂ ਜੀ।
ਹੂੰ।
ਕਣਕ ਤੋਂ ਬਾਅਦ ਫਿਰ ਡੰਗਰਾਂ ਵਾਸਤੇ ਚਾਰਾ, ਕੁਛ ਪਹਿਲਾਂ ਵੀ ਚਾਰਾ, ਕਿਉਂਕਿ ਜਿਹੜਾ ਅਸੀਂ ਦੁੱਧ ਪੀਣਾ ਉਹ ਵੀ ਤਾਂ ਫਿਰ ਉਹ ਨਾ ਆਵੇ ਜੀ ਪੱਠਿਆਂ ਦੇ ਵਿੱਚ ਸਾਡੇ ਜ਼ਹਿਰ ਆਊਗਾ ਅਤੇ ਫਿਰ ਉਹ ਵੀ ਤਾਂ ਸਾਡੇ ਅੰਦਰ ਹੀ ਜਾਊਗਾ।
ਅੱਛਾ ਜੀ। ਹੂੰ ਹੂੰ ਹੂੰ।
ਔਰ ਮੇਰੇ ਖਿਆਲ ਵੀ 2000, ਸੌਰੀ, 1992-93 ਦੀ ਗੱਲ ਹੈ, ਅਸੀਂ DW ਔਰ ਉੱਥੇ ਕਰਨਾਲ ਗਏ ਸੀ ਤੇ ਨਾਲ ਹੀ ਉੱਥੇ ਜਿਹੜਾ ਆਪਣਾ ਐਨੀਮਲ ਹਸਬੈਂਡਰੀ ਦਾ ਉੱਥੇ ਇੱਕ ਇੰਸਟੀਚਿਊਟ ਆ, ਉੱਥੇ ਵੀ ਅਸੀਂ ਦੌਰਾ ਕੀਤਾ।
ਅੱਛਾ ਜੀ। ਹੂੰ। ਹਾਂਜੀ।
ਉੱਥੇ ਸਾਨੂੰ ਇੱਕ ਪ੍ਰੋਫੈਸਰ ਨੇ ਲੈਕਚਰ ਦਿੱਤਾ ਸੀ ਤੇ ਅਸੀਂ ਉਹਨੂੰ ਪੁੱਛਿਆ ਦੁੱਧ ਬਾਰੇ ਵੀ ਜਾਂ ਵੀ ਅੱਗੇ ਕੋਈ ਆ ਜਿਹੜੇ ਮਿਨਰਲ ਮਿਕਸਚਰ ਨਹੀਂ ਸੀ ਪਾਉਂਦਾ, ਡੰਗਰ ਉੱਦਾਂ ਹੀ ਵਧੀਆ ਦੁੱਧ ਦਿੰਦੇ ਸੀ।
ਹੂੰ। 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 ਹੂੰ।
ਉਹ ਕਹਿੰਦਾ ਬਈ ਜਿਹੜਾ ਹੈਗਾ ਨਾ ਆਪਣੇ ਬਈ ਆਪਣੀ ਉਹ ਤਰਾਸ਼ਦੀ ਪੰਜਾਬੀਆਂ ਦੀ, ਉਹ ਇਹ ਆ ਵੀ ਅਸੀਂ ਪੱਠੇ ਜਿੱਥੇ ਬੀਜਦੇ ਆ ਸਾਰਿਆਂ ਨੂੰ ਹਲਕੀ ਜਗ੍ਹਾ 'ਚ ਬੀਜਦੇ ਹਾਂ।
ਹੂੰ। ਹੂੰ। ਅੱਛਾ।
ਕਹਿੰਦਾ ਜਦ ਸਾਡੇ ਖੇਤ 'ਚ ਕੱਖ ਨਹੀਂ ਹੈਗਾ ਤੇ ਡੰਗਰਾਂ ਦੇ ਅੰਦਰ ਜਿਹੜੇ ਤੱਤਾਂ ਦੀ ਘਾਟ ਆਊਗੀ ਆਊਗੀ, ਤੱਤ ਕਿੱਥੋਂ ਆਉਣੇ?
ਹੂੰ।
ਕਹਿੰਦਾ ਖੇਤ 'ਚੋਂ, ਪੱਠਿਆਂ 'ਚੋਂ।
ਹੂੰ। ਹੂੰ।
ਜਾਂ ਤੁਹਾਡੇ ਖੇਤ 'ਚ ਕੁਛ ਨਹੀਂ, ਤੁਹਾਡੇ ਪੱਠਿਆਂ 'ਚ ਕੀ ਜਾਊ, ਤੁਹਾਡੇ ਡੰਗਰਾਂ 'ਚ ਕੀ ਜਾਊਗਾ?
ਹੂੰ। ਹੂੰ।
ਤੇ ਕਹਿੰਦਾ ਇਸ ਕਰਕੇ ਜਿੱਥੇ ਵੀ ਪੱਠੇ ਬੀਜਣੇ ਆ, ਦੇਸੀ ਰੂੜੀ ਪਾ ਕੇ ਵਧੀਆ ਤਕੜੇ ਖੇਤ 'ਚ ਪੱਠੇ ਬੀਜੋ, ਤੁਹਾਨੂੰ ਡੰਗਰਾਂ ਨੂੰ ਮਿਨਰਲ ਮਿਕਸਚਰ ਪਾਉਣ ਦੀ ਲੋੜ ਹੀ ਨਹੀਂ, ਤੁਹਾਡੇ ਦੁੱਧ 'ਚ ਪੂਰੇ ਤੱਤ ਹੋਣਗੇ।
ਅੱਛਾ ਜੀ। ਵੀ ਜਿਵੇਂ ਜਿਹੜੇ ਲੋਕ ਦਾਣਾ ਪਾਉਂਦੇ ਆ, ਵੀ ਜਿਵੇਂ ਕੰਮ ਵੀ ਹੁੰਦਾ ਪਰ ਬਹੁਤ ਸਾਰੇ ਪੈਸੇ ਉੱਧਰ ਖਰਚ ਹੋ ਜਾਂਦੇ ਆ, ਉਹ ਖਰਚ ਕਰਨ ਦੀ ਲੋੜ ਨਹੀਂ।
ਬਿਲਕੁਲ ਬਿਲਕੁਲ, ਬਹੁਤ ਪੈਸੇ ਉੱਧਰ ਖਰਚ, ਉਹ ਖਰਚ ਕਰਨ ਦੀ ਲੋੜ ਨਹੀਂ ਹੈਗੀ।
ਅੱਛਾ ਜੀ।
ਤੇ ਉਦੋਂ ਤੋਂ ਫਿਰ ਅਸੀਂ ਸੋਚਦੇ ਸੀ ਵੀ ਕਿਵੇਂ ਕੀਤਾ ਜਾ ਫਿਰ ਡੰਗਰਾਂ 'ਚ।
ਹੂੰ।
ਹੁਣ ਅਸੀਂ, ਤੁਸੀਂ ਯਕੀਨ ਮੰਨਿਓ ਵੀ ਬਹੁਤ ਲੋਕ ਕਹਿਣਗੇ ਵੀ ਸਾਡੇ ਬਰਸੀਮ ਖਾਣ ਨਾਲ ਡੰਗਰਾਂ ਦੇ ਮੂੰਹ 'ਚੋਂ ਝੱਗ ਆਉਣ ਲੱਗ ਗਈ।
ਹੂੰ।
ਉਹਦਾ ਕਾਰਨ ਹੈ ਜ਼ਿਆਦਾ ਨਾਈਟ੍ਰੋਜਨ।
ਅੱਛਾ ਜੀ।
ਲੋਕ ਸਿਆਲ ਦੇ ਵਿੱਚ ਬਰਸੀਮ ਵੱਧਦਾ ਨਹੀਂ ਹੈਗਾ ਥੋੜ੍ਹੇ ਠੰਡ ਕਰਕੇ, ਪਰ ਲੋਕ ਯੂਰੀਏ ਤੇ ਯੂਰੀਆ ਪਾਈ ਜਾਂਦੇ ਨੇ।
ਹੂੰ। ਜੀ।
ਮੁੜ ਕੇ ਇੱਕੋ ਲੱਖ ਧੁੱਪ ਨਿਕਲ ਆਉਂਦੀ ਹੈ।
ਹੂੰ।
ਬਰਸੀਮ ਇੱਕ ਇਹੋ ਜਿਹੀ ਚੀਜ਼ ਹੈ ਜਿਹੜਾ ਆਪਣੇ ਆਪ ਨਾਈਟ੍ਰੋਜਨ ਪੈਦਾ ਕਰਦਾ, ਹਵਾ 'ਚੋਂ ਨਾਈਟ੍ਰੋਜਨ ਖਿੱਚ ਕੇ ਆਪਣੀ ਜੜ੍ਹਾਂ 'ਚ ਫਿਕਸ ਕਰਦਾ।
ਹੂੰ।
ਜਦੋਂ ਧੁੱਪ ਨਿਕਲ ਆਈ, ਉਹ ਨਾਈਟ੍ਰੋਜਨ ਬਣਾਉਣ ਲੱਗ ਗਿਆ।
ਹੂੰ।
ਜਿਹੜੀ ਤੁਸੀਂ ਪਹਿਲਾਂ ਨਾਈਟ੍ਰੋਜਨ ਦਿੱਤੀ, ਉਹ ਵੀ ਬੂਟੇ ਦੇ ਅੰਦਰ ਹੈ।
ਅੱਛਾ।
ਜਦੋਂ ਉਹ 'ਚ ਇੰਨੀ ਨਾਈਟ੍ਰੋਜਨ ਹੋ ਗਈ, ਉਹ ਤੁਹਾਡੇ ਸਰੀਰ ਦੇ ਪਸ਼ੂ ਦੇ ਵਿੱਚ ਜਾ ਕੇ ਨਾਈਟ੍ਰੇਟ ਬਣ ਕੇ ਤੇ ਫਿਰ ਪਸ਼ੂ ਮੂੰਹ ਚੋਂ ਝੱਗ ਛੱਡਦਾ।
ਹੂੰ। ਹੂੰ।
ਕਈ ਵਾਰ ਪਸ਼ੂਆਂ ਦੀ ਮੌਤ ਵੀ ਹੋ ਜਾਂਦੀ ਹੈ।
ਅੱਛਾ ਜੀ। ਹੂੰ।
ਇਹਦਾ ਜ਼ਿਆਦਾ ਕਾਰਨ ਯੂਰੀਆ ਹੀ ਆ ਜਿਹੜਾ ਪਸ਼ੂਆਂ 'ਚ ਇੱਦਾਂ ਦੀਆਂ ਆਉਂਦੀਆਂ ਨੇ ਦਿੱਕਤਾਂ।
ਹੂੰ। ਜਿਵੇਂ ਤੁਸੀਂ ਕਿਹਾ ਵੀ ਯੂਰੀਆ ਜਿਹੜਾ ਉਹ ਪਸ਼ੂਆਂ ਦੇ ਵਿੱਚ ਐਵੇਂ ਦੀਆਂ ਸਮੱਸਿਆਵਾਂ ਕ੍ਰੀਏਟ ਕਰਦਾ ਹੈ।
ਬਿਲਕੁਲ
ਹੁਣ ਜਿਵੇਂ ਅਕਸਰ ਹੀ ਅਸੀਂ ਚਰਚਾ ਵੀ ਹੁੰਦੀ ਰਹਿੰਦੀ ਹੈ, ਬਹੁਤ ਥਾਵਾਂ ਤੇ ਖਬਰਾਂ ਵੀ ਸੁਣਦੇ ਹਾਂ ਕਿ ਜਿਹੜੇ ਜਿਵੇਂ ਰੇਹਾਂ ਸਪਰੇਆਂ ਫਸਲਾਂ ਤੇ ਕੀਤੀਆਂ ਜਾਂਦੀਆਂ, ਜਿਵੇਂ ਤੁਸੀਂ ਔਰਗੈਨਿਕ ਵੱਲ ਮੁੜੇ, ਵੀ ਉਹ ਸਰੀਰ ਨੂੰ ਨੁਕਸਾਨ ਪਹੁੰਚਾਉਂਦੀ ਹੈ।
ਬਿਲਕੁਲ, ਉਹ ਪਚਾਉਂਦੀਆਂ ਤਾਂ ਹੈਗੀਆਂ, ਪਰ ਪੰਜਾਬ ਦੇ ਵਿੱਚ ਇੰਨੀ ਜ਼ਿਆਦਾ ਉਹ ਨਹੀਂ ਹੁੰਦੀ ਯੂਜ਼ ਪੈਸਟੀਸਾਈਡ ਜਾਂ ਆਪਣਾ ਖਾਦਾਂ ਜਿੰਨੀਆਂ ਬਾਹਰ ਕਰਦੇ ਨੇ।
ਹੂੰ। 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 ਜੀ।
ਉਹਦਾ ਕਾਰਨ ਇਹ ਆ ਵੀ ਮੈਂ ਇਟਲੀ 'ਚ ਜਾ ਕੇ ਦੇਖਿਆ, ਉੱਥੇ ਆਪਣੇ ਨਾਲੋਂ ਜ਼ਿਆਦਾ ਖਾਦ ਤੇ ਜ਼ਿਆਦਾ ਪੈਸਟੀਸਾਈਡ ਵਰਤਦੇ ਆ, ਪਰ ਉਹ ਟਾਈਮਲੀ ਵਰਤਦੇ ਆ।
ਹੂੰ। ਹੂੰ। ਅੱਛਾ ਜੀ। ਹੂੰ।
ਉਹਨਾਂ ਨੂੰ ਪਤਾ ਵੀ ਕਿਸ ਟਾਈਮ ਵਰਤਣੀ, ਕਿਸ ਟਾਈਮ ਨਹੀਂ ਵਰਤਣੀ।
ਹੂੰ।
ਸਾਨੂੰ ਇਹ ਨਹੀਂ ਪਤਾ ਵੀ ਕਿਸ ਉੱਧਰ ਸਾਡੀ ਫਸਲ ਤਾਂ ਵੱਢਣ ਤੇ ਹੁੰਦੀ ਆ, ਅਸੀਂ ਕੋਈ ਯੂਰੀਆ ਪਾ ਰਿਹਾ ਹੁੰਦਾ, ਕੋਈ ਸਪਰੇਅ ਕਰਿਆ ਹੁੰਦਾ, ਉਹਦਾ ਰੈਜ਼ੀਡਿਊ ਆਊਗਾ।
ਹੂੰ। ਹੂੰ। ਜੀ।
ਸਾਡੇ ਇਸ ਕਰਕੇ ਰੈਜ਼ੀਡਿਊ ਆਉਂਦਾ, ਨਾ ਕਿ ਕਿਸਾਨ ਜ਼ਿਆਦਾ ਵਰਤਦਾ।
ਜੀ, ਫਿਰ ਇਹਦਾ ਸਹੀ ਟਾਈਮ ਕੀ ਹੋ ਸਕਦਾ? ਜਿਵੇਂ ਹੁਣ ਕੋਈ ਕਿਸੇ ਨੇ ਕਣਕ ਬੀਜੀ ਹੈ ਜਾਂ ਕੋਈ ਮੱਕੀ ਬੀਜ ਰਿਹਾ, ਫਿਰ ਇਹਦਾ ਸਹੀ ਟਾਈਮ ਕੀ ਹੋਵੇਗਾ?
ਜੀ ਜੀ। ਜਿੱਦਾਂ ਕਣਕ ਆ, ਕਣਕ ਤੇ ਕਿਸੇ ਵੀ ਸਪਰੇਅ ਦੀ ਲੋੜ ਨਹੀਂ ਹੈਗੀ ਕਿਸੇ ਵੀ, ਸਿਰਫ ਦੁਕਾਨਦਾਰਾਂ ਦੇ ਮਗਰ ਲੱਗ ਕੇ ਲੋਕ ਸਪਰੇਆਂ ਕਰਦੇ ਨੇ।
ਅੱਛਾ ਜੀ। ਹੂੰ। ਹੂੰ। ਅੱਛਾ ਜੀ।
ਤੁਸੀਂ ਕਿਸੇ ਖੇਤੀਬਾੜੀ ਵਿਭਾਗ 'ਚ ਪਤਾ ਕਰ ਲਓ, ਤੁਸੀਂ PAU ਪਤਾ ਕਰ ਲਓ, ਉਹ ਕਹਿੰਦੇ ਆ ਵੀ ਕਣਕ ਨੂੰ ਸਪਰੇਅ ਦੀ ਲੋੜ ਨਹੀਂ, ਸਿਰਫ ਇੱਕ ਨਦੀਨ ਨਾਸ਼ਕ ਦੀ ਲੋੜ ਆ।
ਹੂੰ। ਹੂੰ। ਅੱਛਾ ਜੀ। ਹੂੰ।
ਉਹ 6 ਮਹੀਨੇ ਪਹਿਲਾਂ ਹੋ ਜਾਂਦੀ ਆ, ਉਹਦਾ ਰੈਜ਼ੀਡਿਊ ਨਹੀਂ ਆਉਂਦਾ।
ਹੂੰ।
ਜਿਹੜੀ ਮੌਕੇ ਤੇ ਜਾ ਕੇ ਕੋਈ ਕਹਿੰਦਾ ਮੈਂ ਤੇਲੇ ਦੀ ਕਰਤੀ, ਕੋਈ ਕਹਿੰਦਾ ਮੈਂ ਸੁੰਡੀ ਦੀ ਕਰਤੀ, ਉਹ ਸਪਰੇਹਾਂ ਦੀ ਲੋੜ ਹੀ ਨਹੀਂ ਹੈਗੀ ਕਣਕ ਨੂੰ।
ਹੂੰ।
ਈਵਨ ਇੱਕ ਸਾਡੇ ਪਿੰਡ ਦਾ ਹੀ ਮੈਂ ਦੇਖਿਆ farmar, ਉਹ ਸਪਰੇਅ ਕਰੇ ਆਪਣੇ ਕਣਕ ਤੇ।
ਜੀ।
ਮੈਂ ਕਿਹਾ ਯਾਰ ਕਾਹਦੀ ਸਪਰੇਅ ਕਰਦਾ?
ਹੂੰ।
ਕਹਿੰਦਾ ਕਣਕ ਤੇ ਸੁੰਡੀ ਬਹੁਤ ਆਈ ਹੋਈ ਹੈ।
ਹੂੰ।
ਮੈਂ ਕਿਹਾ ਯਾਰ ਮੈਨੂੰ ਵੀ ਦਿਖਾ ਦੇ, ਸਾਡੀ ਕਣਕ ਤੇ ਆਈ ਨਹੀਂ ਸਾਡੀ।
ਹਾਂਜੀ।
ਤੇ ਉਹਨੇ ਇੱਕ ਚੱਕਿਆ, ਮੈਨੂੰ ਕਹਿੰਦਾ ਆਹ ਦੇਖੋ ਕਾਲੇ ਰੰਗ ਦੀ ਸੁੰਡੀ ਹੈ।
ਹੂੰ।
ਮੈਂ ਕਿਹਾ ਭਰਾਵਾ ਇਹ ਸੁੰਡੀ ਨਹੀਂ ਹੈਗੀ, ਇਹ ਤੇਲਾ ਖਾਣ ਵਾਲੀ ਲੇਡੀ ਬੀਟਲ ਦੇ ਬੱਚੇ ਨੇ, ਤੁਸੀਂ ਇਹਨਾਂ ਨੂੰ ਮਾਰ ਰਹੇ ਹੋ।
ਹੂੰ। ਅੱਛਾ ਜੀ। ਹੂੰ।
ਜਿਹਨੇ ਤੁਹਾਡਾ ਸਪਰੇਅ ਦਾ ਕੰਮ ਕਰਨਾ ਸੀ ਉਹਨੂੰ ਮਾਰ ਰਹੇ ਹੋ।
ਹੂੰ। ਆਹ ਜਿਵੇਂ ਤੁਸੀਂ ਕਹਿ ਰਹੇ ਹੋ ਵੀ ਤੁਹਾਡੇ ਪਿੰਡ ਦਾ ਕਿਸਾਨ ਸੀਗਾ ਤੇ ਉਹਨੂੰ ਹੀ ਇਸ ਗੱਲ ਦਾ ਪਤਾ ਸੀ ਵੀ ਉਹਨੂੰ ਮਾਰਨਾ ਜਾਂ ਨਹੀਂ ਮਾਰਨਾ, ਤੇ ਫਿਰ ਕਿਸਾਨ ਉਹਨਾਂ ਨੂੰ ਜਾਗਰੂਕ ਕਿਵੇਂ ਕੀਤਾ ਜਾ ਸਕਦਾ ਵੀ ਜਿਵੇਂ ਇਹਨਾਂ ਨੂੰ ਨਹੀਂ ਪਤਾ, ਬਹੁਤ ਸਾਰੇ ਕਿਸਾਨ ਹੋਣਗੇ ਉਹ ਜਿਹੇ ਜਿਨ੍ਹਾਂ ਨੂੰ ਨਹੀਂ ਪਤਾ ਹੋਣਾ ਇਹਨਾਂ ਚੀਜ਼ਾਂ ਦਾ।
ਬਿਲਕੁਲ ਇਹਨੂੰ ਮਾਰਨਾ ਜਾਂ ਨਹੀਂ ਮਾਰਨਾ। ਬਿਲਕੁਲ ਬਹੁਤ ਜ਼ਿਆਦਾ ਨੇ ਜੀ, ਪਰ ਇੱਥੇ ਸਾਡੀ ਤਰਾਸਦੀ ਇਹ ਆ, ਜੇ ਕੋਈ ਦੱਸਣਾ ਚਾਹੁੰਦਾ ਅਸੀਂ ਉਹਨੂੰ ਸੁਣਨ ਨੂੰ ਵੀ ਤਿਆਰ ਨਹੀਂ।
ਹੂੰ। ਹੂੰ।
ਤੁਸੀਂ ਕਿਸੇ ਨੂੰ ਕਹਿ ਦਿਓ ਵੀ ਆਹ ਇੱਦਾਂ ਗੱਲਬਾਤ ਕਰੋ, ਮੈਨੂੰ ਪਤਾ, ਬਸ ਮੈਨੂੰ ਪਤਾ।
ਹੂੰ।
ਹੁਣ ਅਸੀਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਦੱਸਦਾ, ਅਸੀਂ ਪੌਪਕੌਰਨ ਮੱਕੀ ਬਿਜਵਾਉਂਦੇ ਹਾਂ ਅਤੇ ਉਹ ਬਹੁਤ ਬਰੀਕ ਦਾਣਾ ਹੁੰਦਾ, ਜਿੱਦਾਂ ਆਪਣੇ ਕਹਿ ਲਈਏ ਆਪਾਂ ਮੂੰਗੀ ਦੇ ਦਾਣੇ ਨਾਲੋਂ ਥੋੜ੍ਹਾ ਜਿਹਾ ਵੱਡਾ ਹੁੰਦਾ।
ਜੀ।
ਆਮ ਮੱਕੀ ਜਿਹੜੀ ਹੁੰਦੀ ਆ ਉਹਦੇ ਨਾਲੋਂ ਅੱਧਾ ਹੁੰਦਾ।
ਹੂੰ। ਜੀ।
ਉਹ ਜੇ ਕੋਈ ਬੀਜਦਾ ਨਾ, ਅਸੀਂ ਉਹਨੂੰ farmar ਨੂੰ ਕਹਿੰਦੇ ਹਾਂ ਵੀ ਯਾਰ ਧਿਆਨ ਨਾਲ ਬੀਜੀ, ਇੱਕ ਤਾਂ ਇਹਨੂੰ ਡੂੰਘਾ ਨਾ ਬੀਜੀ ਅਤੇ ਇੱਕ ਉਹਨੂੰ ਆਪਣੇ ਕਹਿ ਵੀ ਇਹ ਬੀਜ 5 ਕਿੱਲੋ ਪੈਣਾ, ਵੀ ਇਹ 8 ਕਿੱਲੋ ਨਹੀਂ ਪੈਣਾ ਹੈਗਾ।
ਹੂੰ। ਹੂੰ।
ਪਰ ਅੱਗੇ ਉਹ ਜਿਹੜਾ ਟਰੈਕਟਰ ਡਰਾਈਵਰ ਆ ਜਾਂ ਜਿਹੜਾ ਮਸ਼ੀਨ 'ਚ, ਉਹ ਕਹਿੰਦਾ ਯਾਰ ਮੈਨੂੰ ਪਤਾ ਅਸੀਂ ਮੱਕੀ ਉਹ ਬੀਜਦੇ ਹਾਂ।
ਅੱਛਾ ਜੀ।
ਇੱਕ ਨੂੰ ਤਾਂ ਹਾਰ ਕੇ ਮੈਂ ਕਿਹਾ ਯਾਰ ਤੂੰ ਮੱਕੀ ਬੀਜਦਾ ਤਾਂ ਹੈਗਾ, ਵੀ ਤੈਂ ਇਹੋ ਜਿਹੀ ਮੱਕੀ ਦੇਖੀ ਆ ਪਹਿਲਾਂ ਤਾਂ ਇਹ ਦੱਸ ਦੇ।
ਹਾਂਜੀ।
ਉਹ ਖੋਲ੍ਹ ਕੇ ਦੇਖਿਆ, ਯਾਰ ਇਹੋ ਜਿਹੀ ਤਾਂ ਮੱਕੀ ਨਹੀਂ ਦੇਖੀ। ਮੈਂ ਕਿਹਾ ਫਿਰ ਸੁਣ ਤਾਂ ਲਓ, ਅਸੀਂ ਸੁਣਦੇ ਵੀ ਨਹੀਂ ਹੈਗੇ,
ਜੀ। ਹੂੰ, ਮਤਲਬ ਕਿਤੇ ਨਾ ਕਿਤੇ ਸਾਡੀ ਵੀ ਕਮੀ ਹੈ ਕਿ ਜੇ ਸਾਨੂੰ ਕੋਈ ਦੱਸਣਾ ਚਾਹੁੰਦਾ ਤਾਂ ਅਸੀਂ ਸੁਣਦੇ ਨਹੀਂ।
ਸੁਣਦੇ ਨਹੀਂ।
ਹੂੰ। ਜਿਵੇਂ ਹੁਣ ਤੁਸੀਂ 3 ਕਿੱਲਿਆਂ ਦੀ organic kheti ਕਰ ਰਹੇ ਹੋ, ਤਕਰੀਬਨ 2008 ਤੋਂ ਤੁਸੀਂ ਕਿਹਾ ਇਹਦੇ ਨਾਲ ਜੁੜੇ ਹੋ, ਤੁਸੀਂ ਇਹਨੂੰ ਅੱਗੇ ਵਧਾਉਣ ਦੀ ਸੋਚੀ ਵੀ ਜਿਵੇਂ ਹੁਣ ਤੁਹਾਨੂੰ ਲੱਗ ਰਿਹਾ ਕਿ ਤੁਹਾਨੂੰ ਵਧੀਆ ਰਿਜ਼ਲਟ ਮਿਲ ਰਹੇ ਆ?
ਹਾਂਜੀ ਹਾਂਜੀ ਹਾਂਜੀ, ਵਧੀਆ ਰਿਜ਼ਲਟ ਮਿਲ ਰਿਹਾ। ਅਸੀਂ ਇਹਨੂੰ ਅੱਗੇ ਇਸ ਕਰਕੇ ਨਹੀਂ ਵਧਾ ਰਹੇ ਕਿਉਂਕਿ ਜਿੰਨੀ ਅਸੀਂ ਜ਼ਿਆਦਾ ਕਰਾਂਗੇ ਉਨੇ ਖਰੀਦਦਾਰ ਨਹੀਂ ਮਿਲਣੇ।
ਹੂੰ। ਅੱਛਾ ਜੀ।
ਇੱਕ ਤਾਂ ਪ੍ਰੋਡਕਸ਼ਨ ਅੱਧੀ ਰਹਿ ਜੂਗੀ।
ਹੂੰ।
ਜੇ ਮੰਨ ਲਓ ਵੀ ਸਾਰਾ punjab ਔਰਗੈਨਿਕ ਕਰਨ ਲੱਗ ਜਾਏ, ਕਣਕ ਤਾਂ ਹੁਣ ਨਹੀਂ ਪੂਰੀ ਹੁੰਦੀ, ਮੁੜ ਕੇ ਕਿੱਥੋਂ ਦੇਸ਼ ਖਾਊਗਾ ਕੀ?
ਹੂੰ। ਹੂੰ। ਹੂੰ।
ਇਹ ਤਾਂ ਬਹੁਤ ਦੇਰ ਪਹਿਲਾਂ ਮੇਰੇ ਕੋਲ ਇੱਕ ਦਿੱਲੀ ਤੋਂ ਟੀਮ ਆਈ ਅਤੇ ਉਹ ਮੈਨੂੰ ਕਹਿੰਦਾ ਜੀ ਪਾਣੀ ਬਚਾਉਣਾ ਚਾਹੀਦਾ ਐਂ ਜੀ ਫਲਾਨਾ ਜੀ ਧਮਕਾ ਜੀ।
ਜੀ।
ਮੈਂ ਕਿਹਾ ਯਾਰ ਪਾਣੀ ਬਚਾਉਣਾ ਤਾਂ ਕੋਈ ਬਹੁਤ ਵੱਡੀ ਗੱਲ ਨਹੀਂ ਹੈਗੀ, ਵੀ ਇਹ ਤਾਂ ਚੁਟਕੀ ਦਾ ਕੰਮ ਆ।
ਹੂੰ। ਹੂੰ।
ਕਹਿੰਦਾ ਜੀ ਐਂ ਕਿਵੇਂ, ਗੌਰਮੈਂਟ ਬਹੁਤ ਪੈਸੇ ਖਰਚਦੀ ਐਂ ਕਰਦੀ ਆ ਫਲਾਨਾ ਕਰਦੀ ਆ।
ਹੂੰ।
ਮੈਂ ਕਿਹਾ ਯਾਰ ਕੁਛ ਕਰਨ ਦੀ ਲੋੜ ਨਹੀਂ ਹੈਗੀ, ਤੁਸੀਂ ਝੋਨੇ ਦੀ ਪ੍ਰੋਕਿਉਰਮੈਂਟ ਬੰਦ ਕਰਕੇ ਮੱਕੀ ਦੀ ਪ੍ਰੋਕਿਉਰਮੈਂਟ ਸ਼ੁਰੂ ਕਰ ਦਿਓ,
ਹਾਂਜੀ। ਜੀ।
ਬਚ ਗਿਆ ਪਾਣੀ। ਮੈਂ ਕਿਹਾ ਅਸੀਂ ਝੋਨੇ ਤੋਂ ਲੈਣਾ ਕਿ ਝੋਨਾ ਬੀਜਾਂਗੇ ਕਿਉਂ, ਅਸੀਂ ਮੱਕੀ ਬੀਜਾਂਗੇ ਜੇ ਤੁਸੀਂ ਪ੍ਰੋਕਿਉਰਮੈਂਟ ਕਰੇਂਗੇ।
ਹੂੰ। ਹੂੰ।
ਮੈਂ ਕਿਹਾ ਜਿਹੜਾ ਗਾਹਾਂ ਤੁਸੀਂ ਸਵਾਲ ਕਰਨਾ ਉਹ ਵੀ ਮੇਰੇ ਤੋਂ ਸੁਣ ਲਓ, ਵੀ ਫਿਰ ਤੁਸੀਂ ਕਹਿਣਾ ਦੇਸ਼ ਖਾਏਗਾ ਕਿਆ।
ਹੂੰ।
ਮੈਂ ਕਿਹਾ ਨਾਲੇ ਤਾਂ ਸਾਡੇ ਤੋਂ ਝੋਨਾ ਪੈਦਾ ਕਰਾਉਂਦੇ ਹੋ, ਨਾਲੇ ਸਾਨੂੰ ਗਾਲਾਂ ਕੱਢਦੇ ਹੋ।
ਹੂੰ। ਹੂੰ। <laughs> ਜੀ।
ਤੇ ਤੁਹਾਨੂੰ ਕੀ ਲੱਗਦਾ ਹੈ ਵੀ ਜਿਵੇਂ ਆਪਣੇ ਜ਼ਿਆਦਾ ਕਿਸਾਨ ਆਪਾਂ ਗੱਲ ਕਰੀਏ ਤੇ ਉਹ ਜਾਂ ਤਾਂ ਕਣਕ ਝੋਨਾ ਹੀ ਜ਼ਿਆਦਾ ਬੀਜਦੇ ਆ, ਵੀ ਹੋਰ ਕਿਸੇ ਫਸਲ ਵੱਲ ਮੈਨੂੰ ਲੱਗਦਾ ਕੋਈ ਜਾਂ ਐਕਸਪੈਰੀਮੈਂਟ ਨਹੀਂ ਕਰਨਾ ਚਾਹੁੰਦੇ, ਜਾਂ ਕੀ ਲੱਗਦਾ ਤੁਹਾਨੂੰ ਵੀ ਬਾਕੀ ਫਸਲਾਂ ਵੱਲ ਕਿਉਂ ਨਹੀਂ ਮੁੜਦੇ?
ਜੀ। ਜਿਹੜੀਆਂ ਬਾਕੀ ਫਸਲਾਂ ਨੇ ਨਾ, ਉਹਨਾਂ 'ਤੇ ਮਿਹਨਤ ਜ਼ਿਆਦਾ ਹੁੰਦੀ।
ਹੂੰ।
ਕਣਕ ਝੋਨਾ ਦੇ ਸਾਰਾ ਕੁਛ ਮੰਡੀ ਕਰਨਾ ਨਾ, ਸੌਰੀ ਮੰਡੀ ਕਰਨੀ, ਮਸ਼ੀਨੀ ਕਰਨਾ,
ਹੂੰ। ਜੀ। ਹੂੰ।
ਬਸ ਕੰਮ ਮਿਹਨਤ ਕਰਕੇ ਨਹੀਂ ਕੋਈ ਮਿਹਨਤ। ਇਹ ਵੀ ਨਹੀਂ ਹੈਗਾ ਵੀ ਤੁਸੀਂ ਜਾ ਕੇ ਤੇ ਕਣਕ ਵੱਢਦੇ ਹੋ ਜਾਂ ਮੱਕੀ ਵੱਢਦੇ ਹੋ, ਆਪਣੀ ਲੇਬਰ ਕੋ ਖੜ੍ਹ ਕੇ ਰਾਜੀ ਨਹੀਂ ਅਸੀਂ
ਹੂੰ। ਹੂੰ। ਜੀ। ਤੇ ਤੁਸੀਂ ਜਿਵੇਂ ਹੁਣ ਮੱਕੀ ਬੀਜਦੇ ਹੋ, ਕਣਕ ਬੀਜਦੇ ਹੋ, ਇਹਦੇ ਤੇ ਕਿੰਨੀ ਕੁ ਮਿਹਨਤ ਲੱਗਦੀ ਹੈ organic kheti ਤੇ? ਜਿਵੇਂ ਬੀਜ ਦੀ ਗੱਲ ਕਰ ਲਈਏ ਜਾਂ ਇਹਨੂੰ ਫਸਲ ਪੱਕਣ ਤੱਕ ਫਿਰ ਮੰਡੀਕਰਨ, ਕੀ ਸਿਸਟਮ ਰਹਿੰਦਾ ਪੂਰਾ?
ਜੀ। ਨਹੀਂ, ਮੰਡੀਕਰਨ ਤਾਂ ਇਹਦਾ ਤੁਹਾਡਾ ਆਪਣਾ ਹੀ ਆ ਨਾ, ਕਿਉਂਕਿ ਇਹ ਕਿਤੇ ਮੰਡੀਆਂ 'ਚ ਤਾਂ ਵਿਕਣੀ ਨਹੀਂ ਇਹ, ਇਹ ਸਾਡੇ ਤੋਂ ਹੀ ਲੈ ਕੇ ਜਾਣੀ ਆ ਅਗਲੇ ਨੇ।
ਅੱਛਾ ਜੀ। ਓਕੇ, ਮਤਲਬ ਤੁਹਾਡੇ ਤੋਂ ਹੀ ਲੈ ਕੇ ਜਾਂਦੇ ਨੇ। ਅੱਛਾ ਜੀ।
ਅਤੇ ਖਰਚਾ ਇਹ 'ਤੇ ਘੱਟ ਆਉਂਦਾ, ਕਿਉਂਕਿ ਇਹ 'ਚ ਕੋਈ ਖਾਦ ਤਾਂ ਪਾਉਣੀ ਨਹੀਂ, ਨਾ ਕੋਈ ਸਪਰੇਅ ਕਰਨੀ ਹੈ।
ਹੂੰ। ਹੂੰ। ਹੂੰ।
ਬੀਜ ਤਾਂ ਪਾਣੀ ਲਾ ਤਾ, ਉਹਦੇ ਵਿੱਚ ਜਿਹੜੇ ਉਹ ਥੋੜ੍ਹੇ ਬਹੁਤੇ ਜੈਵਿਕ ਉਤਪਾਦ ਦਿੰਦੇ ਆ ਆਪਣੇ ਪੰਜਾਬ ਐਗਰੋ ਵਾਲੇ, ਉਹ ਵਰਤ ਲਈਦੇ ਆ, ਜਾਂ ਡੀਕੰਪੋਜ਼ਰ ਜਾਂ ਆਪਣਾ ਕੀ ਗੁੜ ਅਮਰਤ ਬਣਾ ਕੇ ਉਹ ਵਰਤ ਲਈਦੇ।
ਹੂੰ। ਹੂੰ। ਜੀ। ਹੂੰ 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 ਹੂੰ। ਜੀ।
ਕੋਈ ਉਹ 'ਚ ਜਾਣੀ ਬਾਹਰੋਂ ਚੀਜ਼ ਲੈ ਕੇ ਨਹੀਂ ਤੁਸੀਂ ਪਾਉਣੀ ਚਾਹੀਦੀ, ਮੁੱਲ ਲੈ ਕੇ।
ਹੂੰ। ਜੀ। ਤੇ ਫਿਰ ਜਿਵੇਂ ਕੋਈ ਲੈਣ ਆਉਂਦਾ, ਫਿਰ ਰੇਟ ਦਾ ਦੂਜੀ ਕਣਕ ਨਾਲੋਂ ਤੇ ਇਹਦਾ ਕਿੰਨਾ ਕੁ ਫਰਕ ਰਹਿੰਦਾ?
ਰੇਟ ਇਸ ਟਾਈਮ ਅਸੀਂ 60 ਰੁਪਏ ਦੇ ਰਹੇ ਹਾਂ ਕੇ ਜੀ।
ਠੀਕ ਹੈ ਜੀ। ਤੇ ਮੱਕੀ ਵੀ ਇਦਾਂ ਹੀ ਤੁਸੀਂ ਖੁਦ ਉਹਦਾ ਉਹ ਕਰਦੇ ਹੋ ਮੰਡੀਕਰਨ?
ਨਹੀਂ, ਮੱਕੀ ਦੀ ਸਾਡੀ ਕੰਟਰੈਕਟ ਫਾਰਮਿੰਗ ਹੁੰਦੀ ਹੈ।
ਅੱਛਾ ਜੀ।
ਇਹ ਪੌਪਕੌਰਨ ਖਿੱਲਾਂ ਵਾਲੀ ਮੱਕੀ ਹੁੰਦੀ ਹੈ ਜੀ।
ਓਕੇ, ਠੀਕ ਹੈ ਜੀ।
ਹਾਂਜੀ।
ਤੇ ਤੁਹਾਡੇ ਤੋਂ ਸੇਧ ਲੈ ਕੇ ਜਿਵੇਂ ਤੁਹਾਡੇ ਆਸੇ-ਪਾਸੇ ਵਾਲੇ ਪਿੰਡਾਂ ਦੀ ਗੱਲ ਕਰ ਲਈਏ ਜਾਂ ਤੁਹਾਡੇ ਹੀ ਪਿੰਡ ਦੀ ਗੱਲ ਕਰ ਲਈਏ, ਕਿੰਨੇ ਕੁ ਲੋਕ ਹੋਰ ਅਵੇਅਰ ਹੋਏ ਆ ਇਸ ਪਾਸੇ ਵੱਲ?
ਨਹੀਂ, ਤੁਹਾਨੂੰ ਦੱਸਿਆ ਵੀ ਅਸੀਂ ਤਾਂ ਸੁਣਦੇ ਹੀ ਨਹੀਂ ਹੈਗੇ ਅਸੀਂ ਤਾਂ ਕਿਸੇ ਦੀ। ਜਾਣੀ ਇੱਕ ਗੱਲ ਸਾਡੇ ਜ਼ਰੂਰ ਬਹੁਤ ਵਧੀਆ ਵੀ ਅਸੀਂ ਪਿੰਡ ਨੂੰ ਬਰਨ ਫਰੀ ਕਰਤਾ।
ਅੱਛਾ। <laughs> ਹੂੰ।
ਸਾਡੇ ਪਿੰਡ ਅੱਗ ਨਹੀਂ ਲਾਉਂਦਾ ਕੋਈ ਵੀ, ਨਾ ਝੋਨੇ ਦੀ ਪਰਾਲੀ ਨੂੰ, ਨਾ ਕਣਕ ਦੇ ਨਾਲ।
ਅੱਛਾ ਜੀ। ਹੂੰ। ਅੱਛਾ ਜੀ। ਤੇ ਤੁਸੀਂ ਮਿਹਨਤ ਵੀ ਕਾਫੀ ਕਰਦੇ ਹੋ, ਜਿਵੇਂ ਤੁਸੀਂ ਕਿਹਾ ਸੀਗਾ ਤੁਹਾਡੇ ਸਟੰਟ ਵੀ ਪਿਆ ਏ, ਫਿਰ ਜਿਵੇਂ ਇੱਧਰ ਤੁਹਾਨੂੰ ਕਦੇ ਕੋਈ ਦਿੱਕਤ ਤਾਂ ਨਹੀਂ ਆਈ ਕੰਮ ਕਰਦੇ?
ਉਹਦੀ ਕੰਮ ਕਰਦੇ ਦਿੱਕਤ ਨਹੀਂ ਆਉਂਦੀ, ਉਹ 'ਚ ਤੁਸੀਂ ਹਾਰਡ ਵਰਕ ਨਹੀਂ ਕਰ ਸਕਦੇ, ਹਾਰਡ ਵਰਕ ਨਹੀਂ ਕਰਨਾ ਹੈਗਾ ਜਿਹਦੇ ਸਟੰਟ ਆ ਨਾ, ਕਿਉਂਕਿ ਜਦੋਂ ਸਾਹ ਚੜ੍ਹ ਗਿਆ ਫਿਰ ਇਹ ਸਾਹ ਵਾਪਸ ਨਹੀਂ ਆਉਣਾ।
ਅੱਛਾ। ਹੂੰ। ਹੂੰ। ਹੂੰ।
ਸਾਹ ਨਹੀਂ ਚੜਾਉਣਾ ਚਾਹੀਦਾ ਬੰਦੇ ਨੂੰ, ਅਤੇ ਹੌਲੀ ਹੌਲੀ ਆਰਾਮ ਨਾਲ, ਅਤੇ ਕਿਸੇ ਗੱਲ 'ਤੇ ਗੁੱਸਾ ਨਹੀਂ ਕਰਨਾ ਚਾਹੀਦਾ।
ਹੂੰ।
ਇਹੋ ਜਿਹੀਆਂ ਚੀਜ਼ਾਂ ਦਾ ਥੋੜ੍ਹਾ ਜਿਹਾ ਖਿਆਲ ਰੱਖੀਦਾ।
ਹੂੰ। ਤੇ ਜਿਵੇਂ ਹੁਣ ਜਿਹੜੇ ਸਾਡੇ ਪੰਜਾਬੀ ਆ, ਖਾਸ ਕਰਕੇ ਆਪਾਂ ਕਿਸਾਨਾਂ ਦੇ ਧੀਆਂ ਪੁੱਤਾਂ ਦੀ ਗੱਲ ਕਰ ਲੈਂਦੇ ਆ, ਹੁਣ ਤਾਂ ਚਲੋ ਲੋਕ ਅਜੇ ਮੁੜਨ ਵੀ ਲੱਗੇ ਆ ਬੈਕ, ਬਾਹਰਲੇ ਦੇਸ਼ਾਂ ਦੇ ਵਿੱਚ ਜਾਂਦੇ ਆ, ਹਾਲਾਂਕਿ ਜ਼ਮੀਨ ਦੇ ਉੱਤੇ ਅਸੀਂ ਬਹੁਤ ਕੁਝ ਕਰ ਸਕਦੇ ਆ। ਉਹਨਾਂ ਬਾਰੇ ਤੁਸੀਂ ਕੀ ਸੋਚਦੇ ਹੋ ਕਿ ਜਿਹੜੇ ਪੰਜਾਬ ਛੱਡ ਕੇ ਬਾਹਰ ਜਾਂਦੇ ਆ, ਉੱਥੇ ਜਾ ਕੇ ਕਈ ਵਾਰੀ ਹਾਲਾਤ ਇਹੋ ਜਿਹੇ ਹੋ ਜਾਂਦੇ ਕਿ ਲੇਬਰ ਵੀ ਕਰਨੀ ਪੈਂਦੀ ਹੈ?
ਨਹੀਂ, ਜ਼ਿਆਦਾਤਰ ਪੰਜਾਬੀ ਲੇਬਰ ਹੀ ਕਰਦੇ ਆ ਜੀ ਬਾਹਰ।
ਹੂੰ।
ਮੈਂ ਖੁਦ ਕਰਕੇ ਆਇਆ,
ਅੱਛਾ ਜੀ। ਹੂੰ।
ਔਰ ਮੇਰਾ ਬੇਟਾ ਪੜ੍ਹਿਆ ਲਿਖਿਆ, ਕਨਵੈਂਟ ਸਕੂਲ 'ਚ ਪੜ੍ਹਿਆ, ਔਰ ਉਹ ਕਈ ਵਾਰ ਇੱਥੇ ਹੁਣ ਗੱਲ ਚੱਲਦੀ ਰਹਿੰਦੀ ਹੈ, ਕਈ ਵਾਰ ਕੋਈ ਰਿਸ਼ਤੇ ਵਾਲੇ ਆ ਜਾਂਦੇ ਨੇ, ਉਹ ਕਹਿੰਦੇ ਬਾਹਰਲੀ ਕੁੜੀ, ਮੈਂ ਕਹਿਣਾ ਵੀ ਆਹ ਦੇਖ ਭਰਾਵਾ, 56 ਸਾਲ ਦੀ ਉਮਰ ਹੋ ਗਈ, ਮੇਰੇ 'ਤੇ ਬੇਰੀ ਨਹੀਂ ਟੁੱਟਣੀ ਕੈਨੇਡਾ ਜਾ ਕੇ, ਵੀ ਕੋਈ ਇੱਧਰਲਾ ਰਿਸ਼ਤਾ ਹੈਗਾ ਕਰਾ ਦਿਓ, ਨਹੀਂ ਅਸੀਂ ਬਾਹਰਲਾ ਰਿਸ਼ਤਾ ਲੈਣਾ, ਅਸੀਂ ਖੁਦ ਜਵਾਬ ਦੇ ਰਹੇ ਹਾਂ।
ਜੀ। ਹੂੰ। <laughs> ਜੀ। ਹੂੰ। ਅੱਛਾ ਜੀ।
ਤੇ ਤੁਹਾਡਾ ਐਕਸਪੀਰੀਅੰਸ ਕਿਵੇਂ ਦਾ ਰਿਹਾ ਉੱਥੇ ਜਾ ਕੇ ਫੋਰਨ?
ਉੱਥੇ ਜਾ ਕੇ ਇਹੀ ਰਿਹਾ ਵੀ ਜਿੰਨਾ ਕੰਮ ਉੱਥੇ ਲੋਕ ਕਰਦੇ ਨੇ ਫੋਰਨ ਦੇ ਵਿੱਚ, ਜੇ ਉਦੋਂ 20% ਵੀ ਇੱਥੇ ਆਪਣੇ ਕੰਮ ਕਰ ਲੈਣ ਜਾਂ ਆਪਣੇ ਕੰਮ 'ਤੇ ਨਿਗਰਾਨੀ ਉਹ ਕਰ ਲੈਣ ਤਾਂ ਵੀ ਕਾਮਯਾਬ ਆ।
ਹੂੰ। ਹੂੰ।
ਕੋਈ ਬੰਦਾ ਇਹੋ ਜਿਹਾ ਨਹੀਂ ਹੈਗਾ ਜਿਹੜਾ ਪੰਜਾਬ 'ਚ 2 ਕਿੱਲੇ ਵਾਲਾ ਵੀ ਭੁੱਖਾ ਮਰੂ।
ਹੂੰ।
ਪਰ ਉਹ ਤੁਹਾਨੂੰ 2 ਕਿੱਲਿਆਂ 'ਤੇ ਆਪਣਾ ਯੋਜਨਾ ਬਣਾ ਕੇ ਕੰਮ ਕਰਨਾ ਪੈਣਾ ਵੀ ਆਹ ਚੀਜ਼ ਬੀਜ ਲਈ ਆ, ਵੱਢ ਲਈ ਆ, ਬੀਜ ਲਈ ਆ, ਵੱਢ ਲਈ।
ਹੂੰ। ਹੂੰ। ਕਿਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ ਯੋਜਨਾਬੰਦੀ ਜਿਵੇਂ?
ਇਹ ਸਭ ਤੋਂ ਪਹਿਲਾਂ ਤੁਸੀਂ ਮਾਰਕੀਟ ਲੱਭੋ।
ਹੂੰ।
ਅਸੀਂ ਖੁਦ ਫੁੱਲਾਂ ਦਾ ਕੰਮ ਵੀ ਕੀਤਾ ਅਤੇ ਹੁਣ ਬਹੁਤ ਲੋਕਾਂ ਦੇ ਫੋਨ ਆਉਂਦੇ, ਕਿਉਂਕਿ ਉਹ ਵੀਡੀਓ ਸਾਡੀਆਂ ਫੁੱਲਾਂ ਵਾਲੀਆਂ ਵੀ ਪਈਆਂ ਨੇ।
ਅੱਛਾ ਜੀ।
ਬਹੁਤ ਲੋਕਾਂ ਜੀ ਅਸੀਂ ਫੁੱਲ ਬੀਜਣੇ ਆ।
ਹੂੰ।
ਮੈਂ ਕਹਿਣਾ ਪਹਿਲਾਂ ਵੇਚੇਗਾ ਕਿੱਥੇ ਦੱਸ।
ਹੂੰ। ਓਕੇ, ਮੰਡੀਕਰਨ ਤੁਹਾਨੂੰ ਪਹਿਲਾਂ ਮੰਡੀਕਰਨ।
ਮੰਡੀਕਰਨ ਤੁਹਾਨੂੰ ਪਹਿਲਾਂ, ਚੀਜ਼ ਤਾਂ ਜਦ ਮਰਜ਼ੀ ਪੈਦਾ ਕਰ ਲਓ।
ਹੂੰ।
ਤੁਸੀਂ ਜਿਹੜੀ ਮਗਰ ਫਸਲ ਬੀਜਦੇ ਹੋ ਪਹਿਲਾਂ ਉਹ ਆਪਣੀ ਬੀਜੀ ਤਾਂ ਥੋੜ੍ਹੇ ਤੋਂ ਟਰਾਈ ਕਰ ਲਓ, ਜਾਂ ਤੁਹਾਡਾ ਮੰਡੀਕਰਨ ਹੋਣ ਲੱਗ ਗਿਆ ਤੁਸੀਂ ਆਪਣਾ ਉੱਧਰ ਤੁਰ ਪਓ।
ਜੀ। ਹੂੰ। ਹੂੰ। ਹੂੰ।
ਫੁੱਲਾਂ ਦਾ ਅਸੀਂ ਅੱਧੇ ਕਿੱਲੇ ਤੋਂ ਸ਼ੁਰੂ ਕੀਤਾ ਸੀ, ਉਹ ਵੀ ਉਹ ਸਾਡੇ ਇੱਥੇ ਡਾਕਟਰ ਸਾਹਿਬ ਆਏ ਸੀ ਇੱਕ, ਡਾਕਟਰ ਰਣਜੀਤ ਸਿੰਘ, ਹਾਰਟੀਕਲਚਰ ਆਪਣੇ ਸੌਰੀ ਫਲੋਰੀਕਲਚਰ ਤੋਂ, ਉਹ NSS camp ਲੈ ਕੇ ਆਏ ਸੀ।
ਅੱਛਾ ਜੀ। ਅੱਛਾ ਜੀ। ਹੂੰ।
ਚਲੋ ਕਹਿੰਦੇ ਤੁਸੀਂ ਕੀ, ਅਸੀਂ ਸੀਡ ਸੂਡ ਦਾ ਕੰਮ ਕਰਦੇ, ਕਹਿੰਦੇ ਸਾਡਾ ਸੀਡ ਤਿਆਰ ਕਰ ਦਿਓ, punjab ਗੇਂਦਾ ਨੰਬਰ 1 ਦਾ।
ਅੱਛਾ ਜੀ।
ਅਸੀਂ ਕਿਹਾ ਕਰ ਦਿੰਦੇ ਹਾਂ ਜੀ।
ਅੱਛਾ ਜੀ।
ਅਸੀਂ ਉਹਨਾਂ ਦਾ ਸੀਡ ਲਾਤਾ, ਉਹ ਆ ਗਿਆ ਕਰੋਨਾ, ਅੱਧਾ ਏਕੜ ਲਾਇਆ ਸੀ।
ਹੂੰ।
ਮੈਨੂੰ ਬਹੁਤ ਲੋਕਾਂ ਨੇ ਡਰਾਇਆ ਵੀ ਯਾਰ ਤੁਸੀਂ ਕੀ ਕਰੇਂਗੇ, ਉਹ ਵੇਚੇਂਗੇ ਕਿੱਥੇ, ਕਿਵੇਂ ਹੋਊ ਫਲਾਨਾ। ਤਾਂ ਮੈਂ ਕਿਹਾ ਯਾਰ ਕੋਈ ਗੱਲ ਨਹੀਂ, ਅੱਧੇ ਕਿੱਲੇ ਨੂੰ ਜੱਟ ਫੇਲ ਨਹੀਂ ਹੁੰਦਾ, ਇਹ ਸਾਡਾ ਤਜਰਬਾ ਹੀ ਆ।
ਹੂੰ। ਹਾਂਜੀ। ਹੂੰ।
ਤੁਸੀਂ ਯਕੀਨ ਮੰਨਿਓ ਕਰੋਨਾ ਕਰਕੇ ਕਿਸੇ ਨੇ ਲਾਇਆ ਨਹੀਂ ਫੁੱਲ।
ਹੂੰ।
ਉਹ ਸਾਡਾ ਫੁੱਲ ਵੀ ਬਹੁਤ ਮਹਿੰਗਾ ਵਿਕਿਆ। ਉਹ ਤੋਂ ਬਾਅਦ ਸਾਡਾ ਬੀਜ ਵੀ ਸਾਡੇ ਕੋਲ 10-15 ਕਿੱਲੋ ਤਿਆਰ ਹੋ ਗਏ, ਉਹ ਵੀ ਅਸੀਂ ਬਹੁਤ ਵਧੀਆ ਵਿਕਿਆ ਸਾਡਾ।
ਅੱਛਾ ਜੀ। ਅੱਛਾ ਜੀ।
ਅਤੇ ਮੈਂ ਕਹਿੰਦਾ ਵੀ ਸਾਰੀਆਂ ਫਸਲਾਂ ਸਾਡੇ ਕੋਲ ਉਹ ਵੀ ਵਧੀਆ ਰਿਹਾ।
ਤੇ ਫਿਰ ਹੁਣ ਤੁਸੀਂ ਉਹਦੀ ਖੇਤੀ ਨਹੀਂ ਕਰਦੇ?
ਨਹੀਂ ਫਿਰ ਜ਼ਿਆਦਾ ਹੁਣ ਸਾਡੇ ਕੋਲ ਸੀਡ ਪ੍ਰੋਡਕਸ਼ਨ ਦਾ ਕੰਮ ਆ, ਜਿੰਨੇ ਜ਼ਿਆਦਾ ਕੰਮ ਕਰੇਂਗੇ ਉਹਨੇ ਤੁਸੀਂ ਜ਼ਿਆਦਾ ਉਲਝ ਜਾਏਂਗੇ।
ਓਕੇ। ਹੂੰ। ਹੂੰ।
ਤੁਸੀਂ ਜਿਹੜੇ ਕੰਮ 'ਚ ਤੁਸੀਂ ਮਾਸਟਰ ਬਣ ਗਏ ਉਹੀ ਕੰਮ ਕਰੋ।
ਜੀ।
ਉਹਦੇ 'ਚ ਥੋੜ੍ਹਾ ਜਿਹਾ ਕੀ ਸੀ ਨਾ, ਫੁੱਲਾਂ ਵਾਲੇ ਕੰਮ 'ਚ ਇਹ ਸੀ, ਉਹਦਾ ਕਦੇ ਤਾਂ 20 ਰੁਪਈਏ ਹੋ ਜਾਂਦੇ ਨੇ ਕਿੱਲੋ, ਕਦੇ 200 ਰੁਪਈਏ ਕਿੱਲੋ,
ਹੂੰ। ਹੂੰ। ਅੱਛਾ ਜੀ।
ਅਪ ਐਂਡ ਡਾਊਨ ਜ਼ਿਆਦਾ ਸੀ। ਉਹ ਬੰਦੇ ਨੂੰ ਫਿਰ ਉੱਥੇ ਹੱਬ ਬਣਾਉਣੀ ਪੈਣੀ ਹੈ ਵੀ ਸਾਰੇ ਫੁੱਲਾਂ ਵਾਲੇ ਤੁਹਾਡੇ ਕੋਲ ਆਉਣ, ਤੁਹਾਡੇ ਕੋਲ ਸਾਰਾ ਸਾਲ ਫੁੱਲ ਹੁੰਦਾ ਹੋਵੇ ਤਾਂ ਤੁਹਾਡੇ ਕੋਲ ਫੁੱਲਾਂ ਵਾਲਿਆਂ ਦੀ ਮੰਡੀ ਲੱਗਣੀ ਹੈ।
ਹੂੰ। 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 ਜੀ। ਔਰ ਆਪਾਂ ਜਦੋਂ ਤੁਹਾਡੇ ਆਫਿਸ 'ਚ ਬੈਠੇ ਸੀ, ਆਪਾਂ ਦੇਖਿਆ ਸੀ ਕਿ ਪੂਰੀ ਤੁਹਾਡੀ ਜਿਹੜੀ ਇੱਕ ਵਾਲ ਹੈ, ਤੁਹਾਨੂੰ ਜਿਹੜੇ ਮਿਲੇ ਇਨਾਮ ਹੈ ਉਹਨਾਂ ਦੇ ਨਾਲ ਭਰੀ ਹੋਈ ਹੈ।
ਹਾਂਜੀ ਹਾਂਜੀ।
ਕਿੱਥੋਂ ਕਿੱਥੋਂ ਤੁਹਾਨੂੰ ਕਿਹੜੇ ਕਿਹੜੇ ਅਵਾਰਡ ਮਿਲ ਚੁੱਕੇ ਆ?
ਤਕਰੀਬਨ ਜੀ ਆਪਣੀ punjab ਸਰਕਾਰ, PAU ਅਤੇ ਆਪਣੀ IMR ਜਿਹੜਾ ਮੱਕੀ ਖੋਜ ਕੇਂਦਰ ਹੈ, ਅਤੇ ਹਰਿਆਣੇ 'ਚ ਆਪਣੇ ਕਰਨਾਲ DWR ਅਤੇ ਈਵਨ ਬਿਹਾਰ ਸਰਕਾਰ।
ਹੂੰ। ਹੂੰ। ਜੀ। ਹੂੰ।
ਬਿਹਾਰ ਸਰਕਾਰ ਨੇ ਸਾਨੂੰ CRM 'ਤੇ ਉੱਥੇ ਬੁਲਾਇਆ ਵੀ ਸੀ ਆਪਣੇ ਪਟਨੇ, ਉੱਥੇ ਅਸੀਂ ਗਏ ਸੀ ਪਰਾਲੀ ਪ੍ਰਬੰਧਨ 'ਤੇ।
ਅੱਛਾ ਜੀ। ਜੀ। ਹੂੰ।
ਉੱਥੇ ਵੀ ਅਸੀਂ ਇੰਟਰਨੈਸ਼ਨਲ ਕਾਨਫਰੰਸ ਸੀ, ਉੱਥੇ ਅਸੀਂ ਆਪਣਾ ਦੱਸਿਆ ਵੀ ਅਸੀਂ ਕਿੱਦਾਂ ਕਰਦੇ ਹਾਂ, ਇੱਦਾਂ ਕਰੋ ਤੁਸੀਂ, ਇੱਦਾਂ ਕਰੋ, ਅਸੀਂ ਇੱਦਾਂ ਕਰਦੇ ਹਾਂ।
ਹੂੰ। ਹੂੰ। ਤੇ ਸਰ ਇੱਕ ਜਿਵੇਂ ਬਹੁਤ ਸਾਰੇ ਲੋਕਾਂ ਨੂੰ ਇਹ ਭੁਲੇਖਾ ਹੁੰਦਾ ਵੀ ਜਿਵੇਂ ਤੁਸੀਂ ਕਿਹਾ organic kheti ਤੇ ਹਾਈਬ੍ਰਿਡ, ਇਹਦੇ 'ਚ ਕੋਈ ਫਰਕ ਹੁੰਦਾ?
ਨਹੀਂ, ਹਾਈਬ੍ਰਿਡ 'ਚ ਤਾਂ ਕੋਈ ਦਿੱਕਤ ਨਹੀਂ ਹੈਗੀ।
ਹੂੰ।
ਹਾਈਬ੍ਰਿਡ ਦੇ ਵਿੱਚ ਕੋਈ ਬਾਹਰੋਂ ਜੀਨ ਲਿਆ ਕੇ ਨਹੀਂ ਪਾਇਆ ਜਾਂਦਾ।
ਹੂੰ
ਹਾਈਬ੍ਰਿਡ ਤਾਂ ਇੱਕ ਦੋ ਜਿਹੜੀਆਂ ਵਧੀਆ ਨਸਲਾਂ ਨੇ ਉਹਨਾਂ ਦਾ ਕ੍ਰਾਸ ਆ,
ਹੂੰ ਹੂੰ
ਮੇਲ ਫੀਮੇਲ ਦਾ ਕ੍ਰਾਸ ਹੈ ਹਾਈਬ੍ਰਿਡ ਤਾਂ, ਹੋਰ ਕੁਝ ਨਹੀਂ ਹੈਗਾ।
ਜੀ। ਔਰ ਉਹਦੇ ਤੇ ਵੀ ਤੁਸੀਂ ਕੋਈ ਰੇਹ ਸਪਰੇਅ ਨਹੀਂ ਕਰਦੇ ਹਾਈਬ੍ਰਿਡ ਦਾ?
ਨਹੀਂ ਨਹੀਂ, ਉਹ ਕਰਨਾ ਪੈਂਦਾ, ਸੀਡ ਮਹਿੰਗਾ ਹੁੰਦਾ ਜੀ, ਉਹ ਸੀਡ ਮਹਿੰਗਾ ਹੁੰਦਾ।
ਅੱਛਾ ਜੀ, ਠੀਕ ਹੈ। ਤੇ ਫਿਰ ਉਹਦਾ ਜਿਵੇਂ ਮਾਰਕੀਟ 'ਚ ਉਹਦੀ ਕਣਕ ਹੀ ਤੁਸੀਂ ਹਾਈਬ੍ਰਿਡ ਤਿਆਰ ਕੀਤੀ?
ਨਹੀਂ, ਕਣਕ ਨਹੀਂ ਹਾਈਬ੍ਰਿਡ ਹੁੰਦੀ ਜੀ, ਅਸੀਂ ਮੱਕੀ ਦੇ ਕਰਦੇ ਹਾਂ, ਮੱਕੀ ਦਾ ਹਾਈਬ੍ਰਿਡ ਸੀਡ ਤਿਆਰ ਕਰਦੇ।
ਅੱਛਾ ਜੀ। ਅੱਛਾ, ਮੱਕੀ ਦਾ ਹਾਈਬ੍ਰਿਡ ਸੀਡ ਤਿਆਰ ਕਰਦੇ ਆ ਜੀ।
ਹਾਂਜੀ ਹਾਂਜੀ।
ਹੋਰ ਕੋਈ ਤੁਸੀਂ ਆਪਣੇ ਵੱਲੋਂ ਕੋਈ ਨੁਕਤਾ ਜਿਹਦੇ ਨਾਲ ਫਸਲ ਦੀ ਪੈਦਾਵਾਰ ਵੱਧ ਸਕਦੀ ਹੈ ਜਾਂ ਕਿਸਾਨ ਹੈ ਜਿਹੜਾ ਥੋੜੀ ਪੈਲੀ ਹੈ ਜਿਹਦੇ ਕੋਲੋਂ ਵਧੀਆ ਇਨਕਮ ਲੈ ਸਕਦਾ?
ਸਭ ਤੋਂ ਪਹਿਲਾਂ ਤਾਂ ਕਿਸਾਨ ਨੂੰ ਆਪਣੇ ਕੰਮ 'ਤੇ ਧਿਆਨ ਦੇਣਾ ਚਾਹੀਦਾ।
ਹੂੰ ਹੂੰ
ਆਹ ਵੋਟਾਂ ਵਾਲੇ ਆ ਗਏ, ਆਹ ਥਾਣੇ ਚਲੇ ਗਿਆ ਫਲਾਨੇ, ਇਹ ਕੰਮ ਛੱਡ ਦੇਣੇ ਚਾਹੀਦੇ।
ਜੀ।
ਅਸੀਂ ਬਹੁਤ ਕਰੇ ਨੇ, ਅਸੀਂ ਬਹੁਤ ਲੋਕਾਂ ਨੇ ਕਹਿਣਾ ਵੀ ਹੁਣ ਇਹ ਗਿਆਨ ਦਿੰਦਾ, ਪਹਿਲਾਂ ਕੀ ਕਰ।
ਹੂੰ
ਜੇ ਅਸੀਂ ਇਹ ਕਰੇ ਨੇ ਕੰਮ ਤਾਂ ਹੀ ਹੁਣ ਇਹ ਕੰਨ ਪੱਟੇ ਨੇ ਵੀ ਵੋਟਾਂ ਵਾਲੇ ਕਿਸੇ ਨੂੰ ਕੁਛ ਨਹੀਂ ਦਿੰਦੇ, ਕਿਸੇ ਨੂੰ, ਕੋਈ ਵੀ ਪਾਰਟੀ, ਮੈਂ ਕਿਸੇ ਪਾਰਟੀ ਦਾ ਨਾਮ ਨਹੀਂ ਲੈ ਰਿਹਾ, ਸਾਰੀਆਂ ਪਾਰਟੀਆਂ ਤੁਹਾਨੂੰ ਯੂਜ਼ ਐਂਡ ਥਰੋ ਕਰਦੀਆਂ।
ਹੂੰ ਹੂੰ ਜੀ। ਹੂੰ ਜੀ। ਹੂੰ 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 ਜੀ।
ਆਪਣੇ ਕੰਮ 'ਤੇ ਧਿਆਨ ਦਿਓ, ਜਾਂ ਤੁਸੀਂ ਆਪਣੇ ਖੇਤ 'ਚ ਮਿਲੋ, ਜਾਂ ਤੁਸੀਂ KVK ਮਿਲੋ, ਜਾਂ ਤੁਸੀਂ ਐਗਰੀਕਲਚਰ ਆਫਿਸ ਨੂੰ ਦੇ ਵਿੱਚ ਮਿਲੋ, ਕਿਉਂਕਿ ਉੱਥੋਂ ਵੀ ਕੋਈ ਡਾਕਟਰ ਬੈਠੇ ਨੇ PhD, ਉਹ ਕੋਈ ਚੰਗੀ ਸਲਾਹ ਦੇਣਗੇ।
ਹੂੰ ਹੂੰ ਜੀ। ਹੂੰ
KVK 'ਚ ਵੀ PhD doctor ਬੈਠੇ ਨੇ, ਚੰਗੀ ਸਲਾਹ ਦੇਣਗੇ। ਯੂਨੀਵਰਸਿਟੀ 'ਚ ਚੰਗੇ ਡਾਕਟਰ ਬੈਠੇ ਨੇ, ਚੰਗੀ ਚੰਗੀ ਸਲਾਹ ਦੇਣਗੇ, ਉਹ ਵਧੀਆ ਸੁਣਦੇ ਨੇ ਉਹ।
ਹੂੰ ਜੀ। ਹੂੰ
ਇਹ ਨਹੀਂ ਗੱਲ ਵੀ ਤੁਹਾਡੀ ਗੱਲ ਨਹੀਂ ਸੁਣ, ਗੁੱਲ ਸੁਣਦੇ ਵੀ ਨੇ, ਤੁਹਾਨੂੰ ਹੱਲ ਵੀ ਦੱਸਦੇ ਨੇ।
ਜੀ। ਤੇ ਤੁਹਾਡੇ ਅੱਗੇ ਦੇ ਪਲਾਨਸ ਕੀ ਨੇ ਇਸੇ ਨੂੰ organic kheti ਨੂੰ ਲੈ ਕੇ, ਵੀ ਕੁਝ ਹੋਰ ਤੁਸੀਂ ਕਰਨਾ ਚਾਹੁੰਦੇ ਹੋ?
ਔਰਗੈਨਿਕ ਤੋਂ ਬਾਅਦ ਫਿਰ ਅਸੀਂ ਅਸਲ 'ਚ FPO ਬਣਾਈ ਇੱਕ, ਸਮਰਾਲਾ farmar ਪ੍ਰੋਡਿਊਸਰ ਕੰਪਨੀ ਹੈ ਸਾਡੀ।
ਅੱਛਾ ਜੀ। ਓਕੇ।
ਇਹ 2022 ਦੇ ਵਿੱਚ 10,000 FPO ਬਣੀ ਸੀ ਆਪਣੇ ਟੋਟਲ ਹਿੰਦੁਸਤਾਨ ਦੇ ਵਿੱਚ, ਜਿਹਦੀ ਸਭ ਤੋਂ ਫਾਸਟ ਗਰੋਇੰਗ ਸਾਡੀ ਹੈ,
ਅੱਛਾ ਜੀ। ਓਕੇ।
ਫਾਸਟ ਗਰੋਥ ਸਾਡੀ ਹੈ, ਕਿਉਂਕਿ ਸਾਡਾ ਪਿਛਲੇ ਸਾਲ 3 ਕਰੋੜ ਦਾ ਟਰਨਓਵਰ ਸੀ ਇੱਕ ਸਾਲ ਦਾ।
ਹੂੰ ਇੱਕ ਸਾਲ ਦਾ?
ਹਾਂਜੀ ਹਾਂਜੀ।
ਓਕੇ।
ਅਤੇ ਇਸ ਵਾਰ ਅਸੀਂ 7-8 ਕਰੋੜ ਤੱਕ ਲੈ ਜਾਵਾਂਗੇ।
ਮਤਲਬ 3 ਕਿੱਲਿਆਂ ਚੋਂ?
ਨਹੀਂ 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 ਨਹੀਂ, ਟੋਟਲ ਸਾਡੇ ਨਾਲ 200-300 ਜ਼ਿਮੀਂਦਾਰ ਜੁੜਿਆ ਜਿਹੜਾ।
ਅੱਛਾ, ਜਿੰਨੇ। ਓਕੇ ਓਕੇ, ਜਿਹੜੇ ਸਾਰੇ ਇਸੇ ਫਾਰਮਿੰਗ ਉਹਦੇ ਨਾਲ ਜੁੜੇ ਹੋਏ ਆ।
ਹਾਂ, ਫਾਰਮਿੰਗ।
ਓਕੇ। ਤੇ ਫਿਰ ਜਿਵੇਂ ਤੁਸੀਂ ਗੱਲ ਕਰ ਰਹੇ ਸੀ ਵੀ ਇਹਦੇ ਨਾਲ ਝਾੜ ਜ਼ਰੂਰ ਘਟ ਜਾਂਦਾ, ਫਿਰ ਜਿੰਨੇ ਸਾਡੀ ਵੀ ਅਸੀਂ ਪੈਸੇ ਖਰਚ ਕੀਤੇ ਹੁੰਦੇ ਬੀਜ ਦੇ ਜਾਂ ਕੁਝ ਵੀ ਲਾ ਲਓ ਉਹਨੂੰ ਤਿਆਰ ਕਰਨ ਤੱਕ, ਫਿਰ ਉਹ ਬੈਲੈਂਸ ਹੋ ਜਾਂਦਾ?
ਹਾਂਜੀ ਹਾਂਜੀ, ਬਿਲਕੁਲ ਉਹ ਬੈਲੈਂਸ ਹੋ ਜਾਂਦਾ, ਕੋਈ ਦਿੱਕਤ ਨਹੀਂ।
ਜੀ।
ਕਿਉਂਕਿ ਜੇ ਹੁਣ ਮੰਨ ਲਓ ਵੀ ਅਸੀਂ ਰੇਹ ਸਪਰੇਅ ਵਾਲੀ ਕਣਕ ਪੈਦਾ ਕਰਦੇ ਹਾਂ ਅਤੇ ਉਹ ਮੰਨ ਕੇ ਚੱਲੋ ਵੀ ਸਾਡੀ 20 ਕੁਆਂਟਲ ਨਿਕਲੀ ਅਤੇ 2400 ਨੂੰ ਵਿਕੀ, 48,000 ਦੀ ਹੋਈ।
ਹੂੰ ਹੂੰ ਜੀ।
ਇਹ ਸਾਡੀ 10 ਕੁਆਂਟਲ ਨਿਕਲੀ, 60 ਰੁਪਈਏ ਵੇਚਣੀ ਹੈ, 60,000 ਦੀ ਹੋਈ,
ਹੂੰ ਮਤਲਬ ਉੱਥੇ ਸੇਮ ਲੈਵਲ 'ਚ ਆ ਜਾਂਦਾ।
ਸੇਮ ਲੈਵਲ 'ਤੇ।
ਜੀ। ਤੇ ਹੋਰ?
ਪਰ ਬਹੁਤ ਲੋਕ ਇਹਦੇ ਨਾਂ 'ਤੇ, ਔਰਗੈਨਿਕ ਦੇ ਨਾਂ 'ਤੇ ਬਹੁਤ ਲੁੱਟ ਖਸੁੱਟ ਵੀ ਹੋ ਰਹੀ।
ਹੂੰ
ਜਿਸ ਤਰ੍ਹਾਂ ਤੁਸੀਂ ਸੁਣਿਆ ਵੀ ਹੋਣਾ ਜੀ, ਮੇਰਾ ਗੰਨਾ ਔਰਗੈਨਿਕ ਆ ਜੀ, ਜਦ ਕਿ ਗੰਨਾ ਕੁਦਰਤੀ ਔਰਗੈਨਿਕ ਆ,
ਹੂੰ ਹੂੰ
ਕਿਉਂਕਿ ਗੰਨਾ ਅਸੀਂ ਬੀਜਦੇ ਹਾਂ ਫਰਵਰੀ ਮਾਰਚ ਦੇ ਵਿੱਚ,
ਜੀ।
ਜੂਨ ਜੁਲਾਈ ਤੋਂ ਬਾਅਦ ਕੋਈ ਗੰਨੇ 'ਚ ਨਾ ਰਿਓ ਪਾਉਂਦਾ ਨਾ ਸਪਰੇਅ ਕਰਦਾ।
ਹੂੰ ਹੂੰ
ਕਿਉਂਕਿ ਗੰਨਾ ਬੰਦੇ ਨਾਲੋਂ ਉੱਚਾ ਹੋ ਜਾਂਦਾ ਤੇ ਉਹ ਨਹੀਂ ਪਾਉਂਦੇ।
ਹੂੰ ਹੂੰ
ਤੇ ਉਹਦਾ ਅਸੀਂ ਗੁੜ ਕੱਢਦੇ ਹਾਂ ਜਾ ਕੇ ਦਸੰਬਰ 'ਚ।
ਹੂੰ
5-6 ਮਹੀਨੇ ਲੰਘ ਗਏ, ਉਹ 'ਚ ਕੋਈ ਨਾ ਕਿਸੇ ਨੇ ਕੋਈ ਰਿਓ ਪਾਇਆ, ਨਾ ਕਿਸੇ ਨੇ ਕੋਈ ਸਪਰੇਅ ਕੀਤੀ।
ਹੂੰ
ਐਡਾ ਕੋਈ ਵੀ ਦਵਾਈ ਨਹੀਂ ਹੈਗੀ ਜਾਂ ਰਿਓ ਨਹੀਂ ਹੈਗਾ ਜਿਹਦਾ 6 ਮਹੀਨੇ ਤੋਂ ਵੱਧ ਰੈਜ਼ੀਡਿਊ ਹੋਵੇ।
ਓਕੇ।
ਇਹ ਲੋਕਾਂ ਨੂੰ ਔਰਗੈਨਿਕ ਗੁੜ ਦੇ ਨਾਂ ਤੇ ਮੂਰਖ ਬਣਾਇਆ ਗਿਆ।
ਹੂੰ। ਤੇ ਜਿਵੇਂ ਔਰਗੈਨਿਕ ਕਣਕ ਹੈ, ਤੁਸੀਂ ਮੱਕੀ ਦਾ ਵੀ ਕੰਮ ਕਰਦੇ ਹੋ, ਉਹਦੀ ਕੋਈ ਹੈ ਪਹਿਚਾਣ ਵੀ ਕਿਵੇਂ ਕੀਤੀ ਜਾ ਸਕਦੀ ਹੈ?
ਹਾਂਜੀ, ਪਹਿਚਾਣ ਤਾਂ ਕਣਕ ਦੀ ਤਾਂ ਇਹ ਆ ਵੀ ਉਹਦੇ 'ਚ ਫਾਈਬਰ ਜ਼ਿਆਦਾ ਹੋਊ।
ਅੱਛਾ ਜੀ।
ਜਦੋਂ ਤੁਸੀਂ ਖਾਏਂਗੇ ਨਾ, ਰੋਟੀ ਪੱਕੀ ਹੋਊਗੀ ਤੇ ਉਹ ਰੋਟੀ ਥੋੜ੍ਹਾ ਚਿਰ ਬਾਅਦ ਸਖਤ ਹੋ ਜੂਗੀ।
ਹੂੰ ਹੂੰ। ਅੱਛਾ।
ਜਿੱਦਾਂ ਹੁਣ ਮੈਂ ਖੁਦ ਇਕੱਲੇ ਜਾਉਂ ਦੀ ਰੋਟੀ ਖਾਂਦਾ,
ਅੱਛਾ ਜੀ। ਓਕੇ।
ਉਹ ਜਿੱਦਾਂ ਵੀ ਤਾਜ਼ੀ ਤਾਜ਼ੀ ਰੋਟੀ ਖਾ ਲਈ ਠੀਕ ਹੈ, ਨਹੀਂ ਤਾਂ ਸਖਤ ਹੋ ਜਾਂਦੀ ਹੈ।
ਹੂੰ
ਇੱਕ ਡਾਕਟਰ ਨੂੰ ਇੱਕ ਵਾਰ ਮੈਂ ਔਰਗੈਨਿਕ ਕਣਕ ਦੇਤੀ ਤੇ ਉਹ ਕਹਿੰਦਾ ਯਾਰ ਤੁਹਾਡੀ ਕਣਕ ਵਧੀਆ ਨਹੀਂ।
ਹੂੰ।
ਮੈਂ ਕਿਹਾ ਡਾਕਟਰ ਸਾਹਿਬ ਕੀ ਗੱਲ ਹੋਈ? ਕਹਿੰਦਾ ਰੋਟੀ ਸੁੱਕਦੀ ਆ।
ਅੱਛਾ ਜੀ।
ਮੈਂ ਕਿਹਾ ਡਾਕਟਰ ਸਾਹਿਬ ਫਿਰ ਤੁਸੀਂ ਤਾਂ ਡਾਕਟਰ ਹੋ, ਮੈਂ ਕਿਹਾ ਤੁਸੀਂ ਸਮਝੋ ਇਹ 'ਚ ਗਲੂਟਨ ਨਹੀਂ ਹੈਗਾ,
ਹੂੰ। ਜੀ।
ਇਹ 'ਚ ਫਾਈਬਰ ਆ।
ਹੂੰ।
ਹੁਣ ਮੈਂ ਕਿਹਾ ਤੁਸੀਂ ਦੱਸ ਦਿਓ ਫਾਈਬਰ ਵਧੀਆ ਹੁੰਦਾ ਸਿਹਤ ਵਾਸਤੇ ਗਲੂਟਨ।
<laughs> ਜੀ।
ਦੇਖੋ ਜਿਹੜੀ ਆਪਾਂ ਕਹਿੰਦੇ ਸੌਫਟ ਰੋਟੀ ਆ, ਸੌਫਟ ਰੋਟੀ ਗਲੂਟਨ, ਜੇ ਹਾਰਡ ਰੋਟੀ ਆ ਫਾਈਬਰ।
ਹੂੰ ਹੂੰ। ਗਲੂਟਨ ਫਰੀ। ਹੂੰ। ਬਿਲਕੁਲ, ਆਪਾਂ ਜਿਵੇਂ ਜਵਾਰ ਦੀ ਜੇ ਜਵਾਰ ਦਾ ਉਹਦਾ ਆਟਾ ਦੇਖੀਏ ਤਾਂ ਉਹ ਵੀ ਸੇਮ ਹੀ ਐਂ ਹੁੰਦਾ ਕਿ ਰੋਟੀ ਉਹਦੀ ਉਹ ਬਣਦੀ ਹੈ ਥੋੜੀ ਖੁਸ਼ਕ ਟਾਈਪ।
ਬਿਲਕੁਲ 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 ਬਿਲਕੁਲ।
ਜੀ। ਤੇ ਹੋਰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਨਹੀਂ ਹੋਰ ਤਾਂ ਬਸ ਜੀ
ਕੋਈ ਵੀ farmar ਨੂੰ ਕੋਈ ਸਲਾਹ ਦੇਣੀ ਚਾਹੁੰਦੇ ਹੋ ਆਪਦੇ ਵੱਲੋਂ?
farmar ਨੂੰ ਬਸ ਉਹੀ ਹੈ ਜੀ, ਆਪਣੇ ਕੰਮ 'ਤੇ ਧਿਆਨ ਦਿਓ, ਫਾਲਤੂ ਦੀਆਂ ਇੱਧਰ ਉੱਧਰ ਦੀਆਂ ਗੱਲਾਂ ਨਾ ਸੁਣੋ।
ਜੀ। ਹੂੰ।
ਅਸੀਂ CPRI Jalandhar ਜਾਂਦੇ ਹਾਂ, ਕਿਉਂਕਿ ਸਾਡਾ ਅਸੀਂ ਪਟਾਟੋ ਦਾ ਵੀ ਸੀਡ ਪੈਦਾ ਕਰਦੇ ਹਾਂ।
ਜੀ। ਹੂੰ ਹੂੰ।
ਉੱਥੇ ਅਸੀਂ ਐਗਰੀ ਬਿਜ਼ਨਸ ਦੀ ਵੀ ਟ੍ਰੇਨਿੰਗ ਲਾ ਕੇ ਆਉਂਦੇ ਹਾਂ।
ਜੀ।
ਉੱਥੇ ਉਹ ਸਾਨੂੰ ਡਾਕਟਰ ਸੁਖਵਿੰਦਰ ਆ, ਉਹ ਦੱਸਦਾ ਹੁੰਦਾ, ਕਹਿੰਦਾ ਵੀ ਗੂੰਗੇ ਤੇ ਬੋਲੇ ਪਹਿਲਵਾਨ ਬਣ ਜਾਓ ਜੇ ਤੁਸੀਂ ਬਿਜ਼ਨਸ ਕਰਨਾ ਐਗਰੀਕਲਚਰ ਦੇ ਵਿੱਚ।
ਹੂੰ ਹੂੰ
ਉਹ ਕੀ ਕਹਿੰਦਾ, ਉਹ ਕਹਿੰਦਾ ਠੱਗ ਜਾਂਦਾ, ਉਹ ਕਹਿੰਦਾ ਫਲਾਨਾ ਜਾਂਦਾ, ਉਹ ਕਹਿੰਦਾ ਯਾਰ ਜੀ, ਕਹਿੰਦਾ ਕੋਈ ਕੁਛ ਕਹੀ ਜਾਵੇ, ਤੁਸੀਂ ਸਿੱਧੇ ਰਸਤੇ ਜਾਣਾ, ਜਿੱਥੇ ਜਿਹੜੇ ਰਸਤੇ ਤੁਸੀਂ ਜਾਣਾ।
ਹੂੰ ਹੂੰ ਹੂੰ
ਤੁਹਾਨੂੰ ਲੋਕਾਂ ਨੇ ਚੋਰ ਵੀ ਕਹਿਣਾ, ਤੁਹਾਨੂੰ ਠੱਗ ਵੀ ਕਹਿਣਾ, ਕਹੀ ਜਾਓ ਜਿਹੜਾ ਕੁਛ ਕਹਿੰਦਾ।
ਹੂੰ
ਆਪਣੀ ਮਨ ਨਾਲ, ਆਪਣੀ ਮਰਜ਼ੀ ਨਾਲ ਠੀਕ ਕੰਮ ਕਰੋ, ਕਿਸੇ ਨਾਲ ਠੱਗੀ ਠੋਰੀ ਲੁੱਟਣ ਦੀ ਕੋਸ਼ਿਸ਼ ਨਾ ਕਰੋ।
ਹੂੰ। ਜੀ।
ਇਹ ਲੁੱਟ ਨਹੀਂ ਹੋਣਾ ਕੋਈ ਵੀ, ਕਿਉਂਕਿ ਜੋ ਚੱਲਣਾ ਦੁਨੀਆਂਦਾਰੀ ਆ ਸਾਰੀ, ਜਾਂ ਕਹਿੰਦੀ ਕੁਦਰਤੀ ਕਾਇਨਾਤ ਆ, ਇਹ ਕੁਦਰਤ ਦੇ ਹੁਕਮ ਨਾਲ ਚੱਲਣੀ।
ਹੂੰ। ਜੀ। ਹੂੰ ਹੂੰ। ਜੀ। ਤੇ ਜਿਵੇਂ ਹੁਣ ਤੁਸੀਂ ਘਰੇ ਔਰਗੈਨਿਕ ਕਣਕ ਜਾਂ ਕੁਛ ਵੀ ਹੈ, ਤੁਸੀਂ ਆਪਦੇ ਘਰੇ ਵੀ ਇਸਤੇਮਾਲ ਕਰਦੇ ਹੋਵੋਗੇ, ਖਾਣ ਪੀਣ ਦੇ ਵਿੱਚ ਕਿੰਨਾ ਕੁ ਫਰਕ ਰਹਿੰਦਾ?
ਹਾਂਜੀ ਹਾਂਜੀ। ਨਹੀਂ ਤੁਹਾਨੂੰ ਦੱਸਿਆ ਵੀ ਉਹ ਜਿੱਦਾਂ ਰੋਟੀ ਥੋੜ੍ਹੀ ਸਖਤ ਰਹਿੰਦੀ ਹੈ, ਅਤੇ ਜਿੱਦਾਂ ਹੁਣ ਹਾਂ ਜਿਹੜੇ ਹੁਣ ਜੌਂ ਨੇ, ਉਹ ਕੋਈ ਨਵੀਂ ਵਰਾਇਟੀ ਹੈ DWR ਦੀ, ਉਹ ਸੇਮ ਕਣਕ ਵਰਗੇ ਜੌਂ ਹੁੰਦੇ ਨੇ, ਛਿਲਕਾ ਨਹੀਂ ਹੁੰਦਾ ਉਹਨਾਂ 'ਤੇ।
ਹੂੰ। ਉੱਦਾਂ ਨਹੀਂ, ਸਿਹਤ ਦਾ ਮਤਲਬ ਸਿਹਤ ਠੀਕ ਰਹਿੰਦੀ ਉਹਦੇ ਨਾਲ? ਹੂੰ ਹੂੰ ਹੂੰ। ਜੀ।
ਉਹ ਜੇ ਤੁਸੀਂ ਖਾਂਦੇ ਹੋ ਤੁਹਾਨੂੰ BP ਅਤੇ ਸ਼ੂਗਰ ਦੀ ਉਹ ਕਹਿੰਦੇ ਵੀ ਨਹੀਂ ਪ੍ਰੋਬਲਮ ਆਊ।
ਅੱਛਾ ਜੀ।
ਉਹ ਡਾਕਟਰ ਵੀ ਕਹਿੰਦੇ ਨੇ ਜੌਂ ਖਾ ਲਓ, ਜਵਾਰ ਖਾ ਲਓ, ਮੱਕੀ ਕਦੇ ਕਦੇ ਖਾ ਸਕਦੇ ਹੋ, ਮੱਕੀ ਨਾ ਜ਼ਿਆਦਾ ਖਾਓ।
ਹੂੰ ਹੂੰ ਠੀਕ ਹੈ ਜੀ।
ਅਤੇ ਕਣਕ ਤਾਂ ਸਾਡਾ ਜਿਹੜਾ ਫੈਮਿਲੀ ਡਾਕਟਰ ਉਹ ਕਹਿੰਦਾ ਕਣਕ ਤਾਂ ਤੁਸੀਂ ਛੱਡੇ ਦਿਓ ਜੀ, ਅੱਧੀਆਂ ਬਿਮਾਰੀਆਂ ਦਾ ਘਰ ਕਹਿੰਦਾ ਕਣਕ।
ਅੱਛਾ ਜੀ। ਬਿਲਕੁਲ। ਬਹੁਤੇ ਲੋਕ ਅਵੇਅਰ ਵੀ ਹੋਏ ਆ ਕਿ ਨਾਲ ਜਿਵੇਂ ਆਹ ਮਿਕਸ ਆਟਾ ਖਾਣ ਲੱਗ ਗਏ ਆ ਨਾ, ਜਿੱਦਾਂ ਕਣਕ ਦੇ ਵਿੱਚ ਮਿਕਸ ਕਰ ਲਿਆ।
ਮਿਕਸ ਆਟਾ ਖਾਓ, ਮਿਕਸ ਵੀ ਤੁਸੀਂ ਆਪ ਕਰੋ।
ਹੂੰ।
ਅਸੀਂ ਘਰੇ ਛੋਟੀ ਚੱਕੀ ਰੱਖੀ ਹੋਈ ਹੈ, ਆਪਣਾ ਆਟਾ ਅਸੀਂ ਆਪ ਪੀਂਦੇ,
ਅੱਛਾ ਜੀ। ਅੱਛਾ।
ਕਿਉਂਕਿ ਉਹਨਾਂ ਨੇ ਕੀ ਮਿਕਸ ਕਰਕੇ ਦਿੱਤਾ ਕੀ ਨਹੀਂ, ਕਿਉਂਕਿ ਹਰੇਕ ਇਨਸਾਨ ਫਾਇਦੇ ਨਾਲ ਜੁੜਿਆ ਹੋਇਆ, ਮੁਨਾਫੇ ਨਾਲ ਜੁੜਿਆ ਹੋਇਆ,
ਹੂੰ ਹੂੰ ਹੂੰ।
ਉਹ ਚੀਜ਼ਾਂ ਦਾ ਫਰਕ ਪੈਂਦਾ।
ਜੀ। ਸਰ ਨੇ ਬਹੁਤ ਵਧੀਆ ਸਲਾਹ ਦਿੱਤੀ ਹੈ ਕਿ ਜੇਕਰ ਤੁਸੀਂ ਜਿਵੇਂ ਮਿਕਸ ਆਟਾ ਅਸੀਂ ਅਕਸਰ ਹੀ ਬਾਜ਼ਾਰ ਦੇ ਵਿੱਚੋਂ ਲੈ ਆਉਣੇ, ਉਹ ਵੀ ਦੂਸਰੇ ਆਟੇ ਆ ਤੇ ਘਰੇ ਆ ਕੇ ਮਿਕਸ ਕਰ ਲੈਂਦੇ ਆ। ਉਹਨਾਂ ਨੇ ਬੜੀ ਵਧੀਆ ਸਲਾਹ ਦਿੱਤੀ ਹੈ ਕਿ ਜੇਕਰ ਤੁਸੀਂ ਮਿਕਸ ਖਾਣਾ ਹੀ ਚਾਹੁੰਦੇ ਹੋ ਤਾਂ ਰਾ ਮਟੀਰੀਅਲ ਲਿਆ ਕੇ ਤੁਸੀਂ ਘਰ ਦੇ ਵਿੱਚ ਤਿਆਰ ਕਰ ਸਕਦੇ ਹੋ। ਤੇ ਨਾਲ ਹੀ ਉਹਨਾਂ ਨੇ ਦੱਸਿਆ ਜਿਵੇਂ ਬੀਪੀ ਵਗੈਰਾ ਦੀ ਸਮੱਸਿਆ ਵੀ ਜਿਹੜੀ ਉਹ ਨਹੀਂ ਹੁੰਦੀ, ਤੇ organic kheti ਕਰਕੇ ਬੇਸ਼ੱਕ ਉਹ ਥੋੜਾ ਅਜੇ ਥੋੜੇ ਪੱਧਰ ਤੇ ਕਰ ਰਹੇ ਨੇ, ਪਰ ਫਿਰ ਵੀ ਚੰਗੀ ਜਿਹੜੀ ਕਮਾਈ ਵੀ ਕਰ ਰਹੇ ਨੇ, ਸਿਹਤ ਵੀ ਆਪਣੀ ਉਹਨਾਂ ਦੀ ਚੰਗੀ ਆ, ਮਿਹਨਤ ਵੀ ਕਰ ਰਹੇ ਆ। ਬਹੁਤ ਸ਼ੁਕਰੀਆ ਸਰ ਤੁਹਾਡਾ।